ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਗਿੱਲ ਡੇਅਰੀ ਫਾਰਮ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਵੀਰ ਹਰਜੀਤ ਉਹਨਾਂ ਦੇ ਘਰ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਅੱਜ ਵੀ ਇਸ ਵੀਡੀਓ ਦੇ ਵਿੱਚ ਟੋਟਲ 5 ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਪਸ਼ੂ ਜ਼ਿਆਦਾਤਰ ਸੂਏ ਸਵਾਏ ਆ। ਇੱਕ ਜਿਹੜੀ ਮੱਝ ਤੁਹਾਨੂੰ ਦਿਖਾਵਾਂਗੇ ਨੀਲੀ ਦੇ ਵਿੱਚ ਆ, niliravi ਦੇ ਵਿੱਚ ਆ ਦੋਸਤੋ, ਉਹ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਤੇ ਪਿੰਡ ਢੋਟੀਆਂ ਤੁਸੀਂ ਵਿਜ਼ਿਟ ਕਰਨੀ ਆ। ਸੋ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਕੋਈ 5 ਕਿਲੋਮੀਟਰ ਦੀ ਦੂਰੀ ਪਿੰਡ ਢੋਟੀਆਂ ਦੀ। ਸੋ ਸ਼ੇਰੋਂ ਤੋਂ ਵੀ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਸੋ ਦੁੱਗਰੀ ਪਿੰਡ ਬਿਲਕੁਲ ਨਜ਼ਦੀਕ, ਵਰਾਨਾ ਪਿੰਡ ਬਿਲਕੁਲ ਲਾਗੇ ਆ, ਤੋੜ ਪਿੰਡ ਆ ਜਾਂਦੇ ਦੋਸਤੋ, ਜਾਮਾ ਰਾਏ, ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਹਰਜੀਤ ਦੇ ਨਾਲ। ਸੋ ਪਸ਼ੂ ਦੋਸਤੋ ਜਿੱਦਾਂ ਕਿ ਮੈਂ ਜ਼ਿਕਰ ਕਰ ਦਿੱਤਾ ਵੀ ਸਾਰੇ ਸੋਏ ਸਵਾਏ ਆ। ਇੱਕ ਮੱਝ ਗੱਭਣ ਤੁਹਾਨੂੰ ਤਿਆਰੀ ਵਾਲੀ ਦਿਖਾ ਦਾਂਗੇ। ਤੇ ਜਿਹੜਾ ਕੋਈ ਵੀਰ ਖਰੀਦਣ ਆ ਰਿਹਾ, ਬੇਸ਼ੱਕ ਸੋਇਆ ਸਵਾਇਆ ਪਸ਼ੂ ਲੈ ਕੇ ਜਾਂਦੇ ਜੇ, 2 ਟਾਈਮ ਚੋ ਕੇ 3 ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਬਿਲਕੁਲ ਚੌਂ ਥਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ ਲਈ ਜਾਵੇ। ਅੱਜ ਤਰੀਕ 11 ਅਗਸਤ ਤੇ ਸਮਾਂ ਦੋਸਤੋ ਕੋਈ ਮਾਰਨਿੰਗ 9:30 ਪੌਣੇ 10 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਹਰਜੀਤ ਬਾਈ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ, ਠੀਕ ਠਾਕ।
ਠੀਕ ਠਾਕ ਵੀਰੇ।
ਹੋਰ Rajsandhu Farming channel ਵੇਖ ਰਿਹਾ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਤੇ ਆ ਆਪਣੇ ਬੈਠੇ ਆ ਛੋਟੇ ਵੀਰ ਇੱਧਰ।
ਆਏ ਆਂਦੇ ਵੀਡੀਓ ਚ ਆਉਣਾ ਅੱਜ, ਸ਼ਨੀਵਾਰ ਛੁੱਟੀ ਸਕੂਲ ਦੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਅੱਜ ਫਿਰ ਸੰਡੇ ਕਰਕੇ ਫਿਰ ਬੱਚਿਆਂ ਨੂੰ ਛੁੱਟੀ ਵੀ ਆ।
ਆਹ ਬੱਚਿਆਂ ਦੀ ਛੁੱਟੀ ਆ।
ਠੀਕ ਹੈ ਠੀਕ ਹੈ। ਨਾਲੇ ਜਿਹੜਾ ਬਰਸਾਤ ਵੀ ਇੰਜੋਏ ਕਰਨ ਡਏ ਆ।
ਆਹੋ, ਇਹ ਵਿਚਾਰੇ ਸਵੇਰ ਦੇ ਆਏ ਆ ਤੇ।
ਠੀਕ ਹੈ ਜੀ। ਲੈ ਵੀ ਹਰਜੀਤ ਵੀਰ, ਮੀਂਹ ਕਾਫੀ ਵੱਡੀ ਮਾਤਰਾ 'ਚ ਪੈ ਗਿਆ ਇੱਥੇ ਪਰ।
ਮੀਂਹ ਬਹੁਤ ਜ਼ਿਆਦਾ ਪੈ ਗਿਆ ਸੰਧੂ ਸਾਹਿਬ, 2-3 ਘੰਟੇ। ਚਲੋ ਇੱਕ ਨਹੀਂ ਬੱਤੀ ਬੁੱਤੀ ਆਉਣ ਤੋਂ ਪਹਿਲਾਂ ਪਾਣੀ ਪੂਣੀ ਥੱਲੇ ਮਾਰਤਾ, ਨਹੀਂ ਤੇ ਸੁੱਖ ਨਾਲ ਬਾਲਟੀਆਂ ਮਾਰਦੇ ਫਿਰਨਾ ਸੀ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਨਾਂ ਕੇ ਚਲੋ ਡੰਗਰ ਡੁੰਗਰ ਨਵਾਈ ਗਏ ਆ ਬਾਬੇ ਨੇ।
ਠੀਕ ਆ। ਲੈ ਵੀ ਹਰਜੀਤ ਵੀਰ, ਇੱਕ ਸ਼ਾਰਟ ਦੇ ਵਿੱਚ ਦੱਸ ਦਈਏ ਪਹਿਲਾਂ ਆਪਣੇ ਭੈਣ ਭਰਾਵਾਂ ਨੂੰ, ਅੱਜ ਮੱਝਾਂ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ 5 ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, 5 ਡੰਗਰ ਆਪਣੇ ਕੋਲ, ਇੱਕ ਗੱਭਣ ਆ ਨੀਲੀ ਦੀ ਮੱਝ ਤੇ 2 ਨੀਲੀ ਦੀਆਂ ਸੂਈਆਂ ਤੇ 2 ਦੂਜੀਆਂ ਦੀਆਂ ਸੂਈਆਂ, ਟੋਟਲ 5 ਨਗ ਆਪਣੇ ਕੋਲ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, 5 ਨਾਗ ਆ ਤੇ ਵੱਡੀਆਂ ਹੀ ਮੱਝਾਂ ਦੋਸਤੋ, ਚੰਗੀਆਂ ਮੱਝਾਂ ਨੇ, ਬਾਕੀ ਸੋਏ ਸਵਾਏ ਪਸ਼ੂ ਆ। ਇੱਕ ਪਹਿਲੇ ਨੰਬਰ ਤੋਂ ਜਿੱਥੋਂ ਆਪਾਂ ਸ਼ੁਰੂਆਤ ਕਰਨੀ ਆ, ਇਹ ਮੱਝ ਜਿਹੜੀ ਦੋਸਤੋ ਗੱਭਣ ਤਿਆਰੀ ਵਾਲੀ ਆ, ਗੱਭਣ ਮੈਂ ਦਿਖਾਵਾਂਗੇ ਤੁਹਾਨੂੰ ਪਹਿਲੇ ਨੰਬਰ ਤੇ। ਤੇ ਬਾਕੀ ਪਸੰਦ ਆ ਆਉਣ ਵਾਲੇ ਪਸ਼ੂ ਆ ਸਾਰੇ, ਤੇ ਰੇਟ ਭਾਅ ਪੜਤਾ ਵੀ ਆਪਾਂ ਜਿੰਨਾ ਵੀ ਹੋ ਸਕਦਾ ਬਿਲਕੁਲ ਵਾਜਬ ਤੇ ਜਾਇਜ਼ ਰੇਟ ਆ ਹੀ ਕਰਾਉਣ ਦੀ ਆਪਣੀ ਮੰਗ ਰਹਿੰਦੀ ਹਰ ਵਾਰ। ਲੈ ਵੀ ਹਰਜੀਤ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ ਇਸ।
ਸੰਧੂ ਸਾਹਿਬ ਮੱਝ ਕਾਹਦੀ ਕੋਠੇ ਦਾ ਕੋਠਾ ਹੀ ਆ ਇਹਦੇ। ਇੰਨਾ ਕਿ ਜਿਹੜੀ ਮੋਹਰਾ ਨਸਲ ਆ, ਆਮ ਮੰਨੀ ਜਾਂਦੀ ਆ ਕਿ ਉਹ ਕੱਦ ਕਾਠ ਨਾਲੋਂ ਵੱਡੀ ਹੁੰਦੀ ਆ, ਤੇ ਰੇਅਰ ਚਾਂਸ ਆ ਕਿ ਜਿਹੜੀ ਆ ਨੀਲੀ ਦੀ ਮੱਝ ਏਡੀ ਵੱਡੀ, ਏਡੇ ਕੱਦ ਕਾਠ ਵਾਲੀ, ਬਹੁਤ ਸੋਹਣਾ ਕੱਦ ਕਾਠ ਦੀ ਮਾਲਕ ਆ।
ਹਾਂਜੀ, ਹਾਂ
ਫੁੱਲ ਵੱਡੀ ਸੰਧੂ
ਸੰਧੂ ਸਾਹਿਬ, ਸੂਆ ਇਹਦਾ ਤੀਜਾ ਜੇ, ਤੀਜਾ ਸੂਆ ਸੂਣ ਜਾ ਰਹੀ ਆ, ਦਿਨ ਕੋਈ 15-18 ਖੜਦੀ ਹੈ ਜੀ।
ਬਿਲਕੁਲ। ਹਾਂਜੀ, 15-18 ਕੁ ਦਿਨ।
ਹਾਂਜੀ, ਆਪਾਂ ਤਿੱਪਣ ਦੇ ਵਿੱਚ ਭਰਾ ਕੇ ਵੇਖੀ ਐ, ਜਮਾ ਪੋਲੀ ਆ।
ਠੀਕ ਆ। ਹਾਂ ਹਾਂ
ਤੇ ਬਾਕੀ ਸੰਧੂ ਸਾਹਿਬ ਤੁਸੀਂ ਆਹ ਵੇਖੋ ਵੀ ਕਿੱਥੋਂ ਸ਼ੁਰੂ ਹੋਣ ਲੱਗੀ ਕਰਮਾਂ ਵਾਲੀ ਤੇ ਗਾਲੇ ਬੰਨੇ ਕਿੱਥੇ ਜਾ ਕੇ ਖਤਮ ਹੁੰਦੀ ਆ।
ਬਿਲਕੁਲ। ਤਾਂ ਦੋਸਤੋ ਉਹਨਾਂ ਹੀ ਅੱਗੇ ਉਹਨਾਂ ਪਿੱਛੇ
ਉਹਨਾਂ ਹੀ ਪਛਾਣ ਤੇ ਉਹਨਾਂ ਹੀ ਗਾਹ।
ਹਾਂ, ਧੁੰਨ ਦੇ ਨਾਲ ਸਟਾਰਟ ਹੋਣ ਡਈ ਆ ਤੇ ਮਗਲੇ ਬੰਨੇ ਸੂ ਤੱਕ।
ਧੁੰਨ ਤੋਂ ਸਟਾਰਟਿੰਗ ਆ ਤੇ ਸੂ ਤੱਕ ਜਿਹੜੀ ਟੱਚਿੰਗ ਹੈਗੀ ਆ ਲੇਵੇ ਦੀ।
ਹਾਂਜੀ
ਬਾਕੀ ਬਣਤਰ ਤੁਸੀਂ ਆ ਵੇਖ ਹੀ ਲੈਣੀ ਆ। ਚਾਰੇ ਖੁਰ ਧੁੱਪੇ ਆ, ਅਗਲੇ ਖੁਰਾਂ ਤੇ ਜਵਾਬ, ਮਗਰਲੇ ਖੁਰ ਕੋਈ ਗਿੱਠ ਡੇਢ ਡੇਢ ਗਿੱਠ ਧੁੱਪੇ ਆ, ਠੀਕ ਆ ਜੀ, ਸੂ ਦੇ ਨਿਸ਼ਾਨ। ਸੋ ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਲੈਂਥ ਤੇ ਫੇਸ ਕੁਆਲਿਟੀ ਦੇਖੋ, ਠੀਕ ਆ ਜੀ। ਸਿੰਗ ਬਿਲਕੁਲ ਬੈਕ ਸਾਈਡ ਨੂੰ ਰਾਉਂਡ ਦੇ ਵਿੱਚ ਲਿਆ ਤੇ ਨਿਸ਼ਾਨੀ ਜਿਹੜੀ ਆ ਬਿਲਕੁਲ ਸਟੇਟ ਪਟੇ ਵਾਂਗੂ ਆਉਂਦੀ ਆ, ਫਿਲਹਾਲ ਵਿੱਚ ਥੋੜ੍ਹੀ ਜਿਹੀ ਟੁੱਟਦੀ ਆ ਤੇ ਅੱਖ ਬਿੱਲੀ ਮਣਕੀ ਆ, ਠੀਕ ਆ। ਸੋ ਮੱਝ ਚੰਗੀ ਸੋਹਣੀ ਆ, ਜਿੱਦਾਂ ਹਰਜੀਤ ਨੇ ਦੱਸਤਾ ਵੀ ਬਿਲਕੁਲ ਕੋਠੇ ਜਿੱਡੀ ਕਹਿ ਲਈਏ ਜੇ ਵੱਡੀ ਚੰਗੀ ਇਹ ਮੱਝ ਆ। ਸੋ ਤੀਜਾ ਸੂਆ ਦੱਸਿਆ ਨਾ ਜੀ, ਤੀਜਾ ਸੂਆ, ਤੀਜਾ ਸੂਆ।
ਸੰਧੂ ਸਾਹਿਬ, ਤੀਜਾ ਸੂਆ ਸੂਣ ਵਾਲੀ ਹੈ ਜੀ। ਹਾਂਜੀ, ਤੀਜਾ ਸੂਆ।
ਹਾਂ ਲਿਆਓ ਕੱਢ ਦਈਏ ਬਾਹਰ। ਸੋ ਤੀਜਾ ਸੂਆ ਦੋਸਤੋ ਇਸ ਮੈਂ ਨੇ ਸੂਣਾ ਤੇ ਬਾਕੀ ਤਿਆਰੀ ਕਰਮ ਵਾਲੀ ਦੀ ਸੋਹਣੀ ਇਸ ਵਕਤ।
ਸੰਧੂ ਸਾਹਿਬ, ਇਹ ਮੱਝ ਦੀ ਆਪਾਂ ਨੂੰ 18 ਤੋਂ ਲੈ ਕੇ 20 ਲੀਟਰ ਦੀ ਚੰਗੀ ਸੇਵਾ ਤੇ ਗਰੰਟੀ ਆਈ ਆ ਕਿ ਚੰਗੀ ਸੇਵਾ ਤੇ 18 ਤੋਂ 20 ਲੀਟਰ ਦੁੱਧ ਰਮਾਨ ਨਾਲ ਕੱਢਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਜਿੱਥੋਂ ਵੀ ਨਿਕਲੀ ਆ ਨਾਰਮਲ ਘਰ ਦੇ ਵਿੱਚੋਂ, ਤੇ ਵੀਰ ਦੱਸ ਰਿਹਾ ਸੀਗਾ ਵੀ ਕਾਫੀ ਸ਼ਹਿਦੀ ਦਿੱਤੀ ਆ ਵੀਰਾਂ ਨੇ, ਪਿੱਛੋਂ ਬੈਕਗ੍ਰਾਉਂਡ ਜਿਹੜੀ ਆ ਵੀ ਚੰਗਾ ਦੁੱਧ ਚਵਾਇਆ ਇਹਨੇ।
18-20 ਲੀਟਰ ਦੀ ਗਰੰਟੀ ਫੁੱਲ ਦਿੱਤੀ ਉਹਨਾਂ।
ਠੀਕ ਆ ਜੀ। ਲਓ ਵੀ ਬਾਕੀ ਦੋਸਤੋ ਭਰਿਆ ਭਾਂਡਾ ਸਮੁੰਦਰ ਆ, ਕਈ ਵਾਰ ਆਪਾਂ ਇਹ ਵੀ ਗੱਲ ਕਰਦੇ ਆ ਸੇਵਾ ਦੇ ਸਿਰ ਤੇ।
ਸਭ ਸੇਵਾ ਦੇ ਸਿਰ ਤੇ ਆ ਜੀ।
ਸੋ ਬਣਤਰ ਬੁਣਤਰ ਬੜੀ ਵਧੀਆ, ਠੀਕ ਆ ਜੀ। ਜਿੱਦਾਂ ਆਪਾਂ ਜ਼ਿਕਰ ਕੀਤਾ ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਕੱਦ ਦੀ, ਪੂਰੀ ਮਜ਼ਬੂਤ। ਹਾਂ ਵੀ ਦੂਜਾ ਪਸ਼ੂ ਨਹੀਂ ਨਾਲ ਪੈਣਾ ਹੈ।
ਹਾਂਜੀ, ਕੱਲੀ ਜਾਊਗੀ।
ਚਲੋ ਚੰਗੀ ਗੱਲ ਆ ਜੀ।
ਬਾਕੀ ਜੇ ਕਿਸੇ ਵੀਰ ਭਰਾ ਨੇ ਦੂਰ ਨੇੜੇ ਖੜਨੇ ਆ ਤੇ ਕੱਲਾ ਹਾਥੀ ਵੀ ਨਾ ਲੈ ਕੇ ਆਇਓ, ਕਿਉਂਕਿ ਔਖਾ ਹੋ ਜਾਂਦਾ।
ਆਹ ਠੀਕ ਹੈ ਜੀ, ਬਲੈਰੋ ਪਿਕਅਪ।
ਬਲੈਰੋ ਵਾਲੀ ਆ ਬਾਬਾ ਜੀ ਇਹ। ਹਾਂ, ਬਲੈਰੋ ਪਿਕਅਪ ਉੱਤੇ ਜਾਣੀ ਏ।
ਹਾਂ
ਤੇ ਬਾਕੀ ਐ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਹਾਂ
ਦੁੱਧ ਦਾ ਚੰਗੀ ਸੋਹਣੀ ਆਵਾਜ਼ ਆਈ ਆ। ਬਾਕੀ ਪੋਲੀ ਪਾਲੀ ਬੜੀ ਆ, ਤੇ ਪੰਜ ਆਪਾਂ ਫੁੱਲ ਭਰਾ ਕੇ ਵੇਖੀ ਆ,
ਠੀਕ ਹੈ ਜੀ,
ਆ ਪੋਲੇ ਰੂੰ ਵਰਗੀ ਸੰਧੂ ਸਾਹਿਬ।
ਐ ਰੂ ਵਰਗੀ ਆ।
ਠੀਕ ਹੈ ਜੀ।
ਹਾਂਜੀ,
ਹਰਜੀਤ ਬਾਕੀ ਕੋਈ ਨੱਕੇ ਨੁੱਕੇ ਦਾ ਕੋਈ ਵਿੱਚ ਰੌਲਾ ਤਾਂ ਨਹੀਂ ਥੋੜਾ ਲੱਗਦਾ ਜਿਵੇਂ ਮਾੜਾ?
ਨਹੀਂ ਸੰਧੂ ਸਾਹਿਬ, ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆ।
ਬਾਕੀ ਪੱਧਰ ਕਰੋ ਬੈਕ ਸਾਈਡ ਤੋਂ।
ਇਹ ਜਿਹੜਾ ਥਣ ਆ ਨਾ, ਥੋੜਾ ਜਿਹਾ ਨਿੱਕਾ ਰੱਖਦੀ ਆ ਬਹਿਣੀ ਵਾਲੇ ਬੰਨੇ ਦਾ।
ਹਾਂਜੀ
ਬਾਕੀ ਇਹ ਆਪਣੀਆਂ ਫੁੱਲ ਗਰੰਟੀਆਂ ਦੇ ਵੀ ਇਹ ਪੂਰੀ ਫੁੱਲ ਬਰਾਬਰ ਐ। ਤਿੱਪਣ ਜੋ ਆਪਣੀ ਵਰੀ ਆ, ਕਿਉਂਕਿ ਤਿੱਪਣ 'ਚ ਡੰਗਰ ਦਾ ਪਤਾ ਲੱਗ ਜਾਂਦਾ, ਧਾਰ ਨਾਲ ਧਾਰ ਬਰਾਬਰ ਆਈ ਤਿੱਪਣ ਦੀ ਵੀ।
ਠੀਕ ਹੈ ਜੀ।
ਸੰਧੂ ਸਾਹਿਬ, ਇੱਕ ਤਾਂ ਦੋ ਕੰਬਲ ਕੇ ਤੁਹਾਨੂੰ ਪਤਾ ਜਦੋਂ ਤਿੱਪਣ ਲੱਗਿਆ ਕਿਸੇ ਵੇਲੇ ਰਹਿ ਵੀ ਜਾਂਦਾ।
ਹਾਂ ਕਈ ਵਾਰ ਮੰਨ ਲਾ ਕਿ ਇੱਕ ਦੋ ਵਪਾਰੀ ਉੱਤੋਂ ਦੀ ਹੋ ਜਾਣ ਤੇ ਕਿਹੜਾ ਤਿੱਪਣ ਤੋਪਣ ਦੇ ਵਿੱਚ ਹੀ
ਹਾਂਜੀ ਹਾਂਜੀ, ਹਾਂ, ਤਿੱਪਣ ਤੋਪਣ ਚ ਵੀ ਹੋ ਜਾਂਦਾ।
ਹਾਂ, ਤਿੱਪਣ ਦੇ ਵਿੱਚ ਹੋ ਜਾਂਦਾ, ਕਿਉਂਕਿ
ਚਲੋ ਹੋ
ਬਾਕੀ
ਆਪਾਂ ਆਪਣੀ
ਸਕਦਾ ਜੀ।
ਐ ਇੱਕੋ ਜਿਹਾ ਬਰਾਬਰ ਦਾ ਸ਼ਹਿਦ ਹੈ ਚੌਂ ਥਾਂ।
ਤਸੱਲੀ ਕੀਤੀ ਆ।
ਠੀਕ ਆ। ਲੈ ਹਰਜੀਤ ਵੀਰੇ ਦੇ ਦਈਏ ਫਿਰ ਕਿੰਨੇ ਕੁ ਦੀ ਹੈ?
ਸੰਧੂ ਸਾਹਿਬ ਆ, ਜਿੱਡੀ ਮੱਝ ਆ, ਮੁੱਲ ਭਾਵੇਂ 1.5 ਲੱਖ ਕਰ ਲਈਏ, ਠੀਕ ਹੈ ਜੀ।
ਆਹ ਆਹ
ਇਹ ਮੱਝ ਚਲੋ ਦਿਨ ਖੜਦੀ ਆ ਆਪਣੇ ਹਿਸਾਬ ਨਾਲ 15-18 ਖੜਦੀ, ਕਿਸੇ ਵੀਰ ਭਰਾ ਨੇ ਸਾਂਭਣੀ ਵੀ ਆ।
ਸਾਹਮਣੇ ਵੀਰ ਭਰਾ ਨੇ ਕਿਸੇ ਨੇ।
ਆਹ
ਐ ਵੇਲੇ ਸੰਧੂ ਸਾਹਿਬ ਆਪਾਂ 1.20 ਮੁੱਲ ਕਰਦੇ ਹਾਂ।
ਇੱਕ ਵੀਹ। ਓਕੇ। ਵੀ ਗੱਲ ਐ ਆ ਵੀ ਜਿੰਨੀ ਵੀ ਹੋ ਸਕਦੀ ਆਪਾਂ ਬਿਲਕੁਲ ਜਾਇਜ਼ ਪੱਧਰ ਦੇ ਰੇਟ ਨਾਲ ਦੇਣੇ ਪਸ਼ੂ।
ਸੰਧੂ ਸਾਹਿਬ, ਜਿਹੜੀ ਹਾਂ ਨਾ ਹੀ ਹੈ ਨਾ, ਹਾਂਜੀ, ਛੋਟੇ ਛੋਟੇ ਸੰਧੂ
ਪੱਧਰ ਜੇ।
ਸੰਧੂ
ਸਾਹਿਬ ਮੁੱਲ ਕਰਨਾ ਹੈ।
ਹਾਂ
ਸਾਹਿਬ ਮੁੱਲ ਆਪਾਂ ਬਹੁਤੇ ਨਿੱਕੇ ਨਿੱਕੇ ਕਰਨੇ ਆ।
ਹਾਂ,
1,15,000 ਦੀ ਹਾਂ ਨਾ ਸੰਧੂ ਸਾਹਿਬ ਹੋਊਗੀ, ਉਹ ਚੋਂ ਮਾਣ ਕਰ ਦਾਂਗੇ ਛੋੜ ਛੱਪਾ।
1.15 ਦੀ,
ਉਹ ਜੋ ਛੋਟ ਹੋਣੀ ਜਾਂ 2000 ਇੱਕ 13 ਦੀ ਹਾਂ ਨਾ ਜੀ ਸੰਧੂ ਸਾਹਿਬ।
2000 ਛੋਟ ਹੀ।
ਹਾਂ, 2000 ਇਕੱਠੇ ਆ, 200 ਵਾਲਾ ਨਹੀਂ ਕੰਮ ਕਰਨਾ, 2000 ਵਾਲਾ ਇੱਕ।
ਰੈਂਕ ਵੱਧ ਗਿਆ ਇੱਧਰ,
ਰੈਂਕ ਵਧ ਗਿਆ, ਮੀਂਹ ਮਾ ਪਿਆ ਨਾ ਤੇ ਥੋੜਾ ਜਿਹਾ
ਪਹਿਲਾਂ 200, ਹੁਣ ਮਾਲਕ ਨੇ ਕਿਰਪਾ ਕੀਤੀ 2000 ਹੀ ਹੋ ਗਿਆ ਕੰਮ।
ਠੰਡਾ ਹੋ ਗਿਆ ਨਾ ਮੌਸਮ। ਨਹੀਂ, 200 ਵਾਲੀ ਜਿਹੜੀ ਹੋ ਗਈ ਆਪਾਂ ਉਹ ਤੇ 200 ਕਰਾਂਗੇ ਨਾ ਹੁਣ ਵੀ,
2000 ਹੀ ਸਿੱਧਾ ਵਧਾਤਾ।
ਆਹ ਠੀਕ ਆ, ਠੀਕ ਆ।
ਤੁਹਾਨੂੰ ਪਤਾ ਚਲੋ ਇਹ ਚ ਆਪਾਂ ਨੂੰ ਜਲ ਪਾਣੀ
ਹਾਂ
ਲਓ ਦੋਸਤੋ, ਬਹੁਤ ਜਾਣਕਾਰ ਵੀਰ ਆ ਨਾਲ, ਤੇ ਇਕੱਲੀ ਇੱਕ ਛੋਟ ਵਾਲੀ ਗੱਲ, ਠੀਕ ਹੈ ਜੀ।
ਮਿਲ ਜੇ ਚੱਲ। ਫੁੱਲ ਵੱਡੀ ਸੰਧੂ ਸਾਹਿਬ, ਵੇਖੋ ਹੈਟ ਕਿੱਡੀ ਹੈ ਤੇ ਮੈਂ ਪਲੀ ਪੁਲੀ ਕਿੰਨੀ ਆ।
ਹਾਈਟ ਚੰਗੀ ਆ, ਪਲੀ ਸੰਭੀ ਚੰਗੀ ਆ। ਬਾਕੀ ਵੀਰਾਂ ਨੂੰ ਪਸੰਦ ਆਉਣੀ ਚਾਹੀਦਾ ਦੋਸਤੋ। ਬਾਕੀ ਸਟਰਕਚਰ ਹੀ ਦੱਸਣ ਡਿਆ ਲੇਵੇ ਦਾ, ਅੱਗੋਂ ਪਿੱਛੋਂ ਬਿਲਕੁਲ ਇੱਕ ਬਰਾਬਰ ਆ, ਗਾੜ ਤੇ ਪਿਛਾੜ ਤੇ, ਠੀਕ ਹੈ ਜੀ। ਤੇ ਕਰਮਾਂ ਵਾਲੀ ਸੋਹਣਾ ਦੁੱਧ ਚਵਾ ਦੂਗੀ।
ਸੰਧੂ ਸਾਹਿਬ, ਉਹਨਾਂ ਘਰ ਵਾਲਿਆਂ ਕਿਹਾ ਵੀ 2.5-3 ਕਿਲੋ ਗਾੜ ਅਸੀਂ ਚਾਹੁੰਦੇ ਰਹੇ ਆ।
ਹਾਂ ਹਾਂ,
ਅੰਮ੍ਰਿਤ ਛਕਿਆ ਜਿੰਨਾ ਕੋਲ ਲਿਆਂਦੀ ਆ, ਉਹਨਾਂ ਫੁੱਲ ਗਰੰਟੀ ਦਿੱਤੀ ਆ। ਕਹਿੰਦਾ ਜੇ ਨਾਰਮਲ ਸੇਵਾ ਕਰੋਗੇ 17 ਕਿਲੋ ਦੁੱਧ ਤੋਂ ਜਾਂਦੀ ਨਹੀਂ ਕਿਤੇ, ਜੇ ਪੂਰੀ ਸੇਵਾ ਕਰੋਗੇ ਤੇ 20 ਤੋਂ ਬਾਹਰ ਜਾਓ।
ਤੇ ਪੂਰੀ ਤਸੱਲੀ ਤੇ ਆਪਾਂ ਨੂੰ ਦਿੱਤੀ ਆ।
ਹਾਂਜੀ ਹਾਂਜੀ, ਪੂਰੀ ਫੁੱਲ ਤਸੱਲੀ ਦੀ ਆਈ ਆ।
ਹਾਂਜੀ, ਪੂਰੀ ਤਸੱਲੀ ਤੇ ਆਈ।
ਚਲੋ ਜੀ, ਬਹੁਤ ਵਧੀਆ ਗੱਲ ਆ। ਲਓ ਦੋਸਤੋ, 1.15 ਵੀਰ ਨੇ ਹਾਂ ਨਾ ਕਹੀ ਸੀ, ਉਹਦੇ ਚ 2000 ਹੀ ਛੋਟ ਹੋਰ, 1.13 ਦੀ ਜਿਹੜੀ ਤੁਹਾਨੂੰ ਇਹ ਮੱਝ ਮਿਲ ਜੂਗੀ।
ਹਾਂਜੀ
ਤੇ ਬਾਕੀ ਮੇਰਾ ਵੀਰ ਇੱਥੇ ਕਰੋ ਸੰਪਰਕ, ਆਇਓ ਇੱਕ ਵਾਰੀ ਅੱਖੀ ਵੇਖ ਲਿਓ, ਬਹੁਤ ਚੰਗੀ ਆ। ਇਸ ਤੋਂ ਬਾਅਦ ਹਰਜੀਤ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਵੀਰ।
ਹਾਂਜੀ ਸੰਧੂ ਸਾਹਿਬ, ਸਵੇਰੇ ਇਹ ਮਤਲਬ ਆ 6:30 7 ਵਜੇ ਨਾਲ ਸੂਈ ਆ ਜੀ, ਤੇ ਮਗਰ ਕੱਟੀ ਆ।
ਓਕੇ, ਠੀਕ ਹੈ ਜੀ।
ਤੇ ਬਾਕੀ ਇਹਨਾਂ ਕੇ ਆਪਾਂ ਧਾਰਾਂ ਧੁਰਾਂ ਮਾਰ ਕੇ ਵੇਖੀਆਂ, ਭੋਲੀ ਰੂ ਵਰਗੀ।
ਆ ਸੂਏ ਕਿਵੇਂ ਦੱਸਿਆ?
ਇਹ ਵੀ
ਤੀਜਾ ਸੂਆ ਜੀ,
ਤੇ ਅੱਜ ਮਾਰਨਿੰਗ ਸੂਈ ਹੈ,
ਤੀਜਾ ਸੂਆ
ਅੱਜ ਮਾਰਨਿੰਗ ਸੂਈ ਆ ਜੀ।
ਜੇਰ ਜੂਰ ਪੈਣੀ ਹੈ ਨਾ, ਜੇਰ
ਨਹੀਂ ਅਜੇ ਜੇਰ ਪੈਣੀ, ਹਾਂਜੀ
ਜੇਰ ਪੈਣੀ ਸੰਧੂ ਸਾਹਿਬ
ਪੈਣੀ ਹੈ।
ਜੇਰ ਪੈਣੀ ਹੈ।
ਤਾਂ ਦੋਸਤੋ ਲੜ ਲੁੜ ਹਜੇ ਤੁਸੀਂ ਆ ਵੇਖ ਸਕਦੇ ਆ, ਮਗਰ ਲਮਕ ਰਿਹਾ ਤੇ ਜੇਰ ਪੈਣੀ ਹਜੇ ਬਾਕੀ ਆ। ਤੇ ਮਗਰ ਇਹਦੇ ਜਿਹੜਾ ਬੱਚਾ ਆਇਆ ਉਹ ਤੁਹਾਨੂੰ ਦਿਖਾਉਣੇ, ਫੀਮੇਲ ਆ, ਕੱਟੀ ਹੈ ਨਾ, ਕੱਟੀ
ਕੱਟੀ ਹੈ,
ਹਾਂਜੀ ਕੱਟੀ ਆ ਜੀ।
ਆ। ਗਿੱਲਾ ਨਾੜੂਆ ਤੁਸੀਂ ਵੇਖੋ, ਗਿੱਠ ਡੇਢ ਗਿੱਠ ਲੰਮਾ ਕੱਟੀ ਦੇ ਨਾਲ, ਠੀਕ ਹੈ ਜੀ। ਤੇ ਬਾਕੀ ਵਜਨ ਵਜੂਦ ਇਸ ਮਹਿ ਦਾ ਵੀ ਚੰਗਾ, ਇੱਕ ਵਾਰੀ ਸੂਹ ਸੁਭਾਅ ਚ ਆਈ ਆ।
ਵਜਨ ਵਜੂਦ ਬਹੁਤ ਸੋਹਣਾ ਵਾ। ਹਾਂਜੀ ਹਾਂਜੀ,
ਫੁੱਲ ਵੱਡੀ ਸੰਧੂ ਸਾਹਿਬ ਇਹਦੀ ਮੈਂ
ਤੇ ਪਾਖੇ ਵੀ ਮੈਨੂੰ ਲੱਗਦਾ ਨੀਲੀ ਦਾ ਹੀ ਆ।
ਪੱਖ ਪੂਰਾ ਨੀਲੀ ਦਾ ਜੀ।
ਹਾਂ
ਬਿੱਲੀ ਮਣਕੀ ਆਖਿਆ ਤੇ ਆਪਣਾ ਜਵਾਬ ਹੈਗਾ ਵਾ ਚਾਰ ਚੁਫੇਰੇ ਇਹਦੇ ਹੋਰ।
ਠੀਕ ਆ। ਹਜੇ ਹਰਜੀਤ ਚਲੋ ਜੇਜੂਰ ਪੈਣੀ ਆ, ਕੋਈ ਅਜੇ ਮਾੜਾ ਮੋੜ ਕਿਲੋ ਅੱਧਾ ਕਿਲੋ ਚੋਇਆ ਨਹੀਂ ਕੋਈ।
ਨਹੀਂ ਸੰਧੂ ਸਾਹਿਬ, ਆਪਾਂ ਬੱਚਾ ਹੀ ਥੋੜਾ ਲਿਆਇਆ ਵਾ ਤੇ ਧਾਰਾਂ ਮਾਰ ਕੇ ਆਪਾਂ ਥਣ ਥੁਣ ਚੈੱਕ ਪਾਸ ਕੀਤੇ, ਬਾਕੀ ਐਵੇਂ ਐ ਪੂਰੀ ਫੁੱਲ ਮੋਟੀ ਮੋਟੀ ਧਾਰ ਪੂਰੀ ਤੇ।
ਹਾਂ, ਐ ਬਿਲਕੁਲ ਫਿੱਟ ਪਾੜ, ਮੋਟੀ ਧਾਰ, ਪੋਲੀ ਰੂਮ ਵਰਗੀ। ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਪੂਰੀ ਚਵਾਈ ਹਰਜੀਤ ਦੱਸ ਰਿਹਾ ਵੀ ਚੰਗੀ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰੀਆਂ ਨੇ ਬੱਚੇ ਨੂੰ ਲਿਆ ਕੇ, ਤੇ ਜ਼ਿਆਦਾ ਚਵਾਈ ਨਹੀਂ ਕੀਤੀ ਕਿਉਂਕਿ ਅਜੇ ਜੇਰ ਜੂਰ ਪੈਣੀ ਬਾਕੀ ਆ, ਠੀਕ ਆ ਜੀ।
ਇੱਥੋਂ ਨਾ ਖੋਲੀ, ਨਹੀਂ ਤਾਂ ਬੁੱਧ ਨਹੀਂ ਜਾਣਾ, ਤਾਂ ਬੁੱਧ ਨਹੀਂ ਜਾਣਾ ਐਵੇਂ।
ਸੋ ਨੀਲੀ ਦੀ ਇਹ ਵੀ ਦੋਸਤੋ ਮੈਂ ਆ, ਨੀਲੀ ਦੀ ਹਾਈਟ ਮੀਡੀਅਮ ਆ, ਬਾਕੀ ਕਰਮਾਂ ਲਈ ਬਿਲਕੁਲ ਤੁਸੀਂ ਵੇਖੋਗੇ ਪਲੀ ਪਲੀਤੀ ਪੂਰੀ ਆ। ਇੱਕ ਵਾਰੀ ਤੁਹਾਨੂੰ ਇੱਧਰ ਬਾਹਰ ਆਪਾਂ ਕੱਢ ਕੇ ਦਿਖਾ ਦਿੰਦੇ ਤਸੱਲੀ ਦੇ ਨਾਲ, ਠੀਕ ਆ ਜੀ। ਸੋ ਸੱਜਰ ਬਿਲਕੁਲ ਤਾਜੀ, ਅੱਜ ਮਾਰਨਿੰਗ ਸੂਈ ਆ, ਸੋ ਜੇਰ ਜੂਰ ਪੈਣੀ ਹਜੇ ਬਾਕੀ ਆ। ਆਜੋ ਵੀਰ ਹਰਜੀਤ। ਅੱਛਾ ਹਰਜੀਤ ਵੀਰੇ, ਸੂਆ ਦੂਜਾ ਹੀ ਦੱਸਿਆ ਨਾ?
ਤੀਜਾ ਸਾਹਿਬ ਜੀ।
ਤੀਜਾ, ਠੀਕ ਹੈ ਜੀ।
ਹਾਂਜੀ ਤੀਜਾ ਸੂਆ।
ਤਾਂ ਦੋਸਤੋ ਤੀਜਾ ਸੂਆ ਤੇ ਅੱਜ ਮਾਰਨਿੰਗ ਸੂਈ ਆ, ਡਿਟੇਲ ਤੁਹਾਨੂੰ ਮਿਲ ਗਈ ਆ ਪ੍ਰੋਪਰ, ਠੀਕ ਆ। ਸੋ ਬਾਡੀ ਸਟਰਕਚਰ ਤੁਸੀਂ ਇਸ ਮੱਝ ਦਾ ਵੇਖੋ। ਸੋ ਨੀਲੀ ਦੀ ਮੈਂ ਆ, ਠੀਕ ਆ ਜੀ। ਅੱਖ ਉੱਖ ਬਿੱਲੀ ਆ, ਮਗਰਲੇ ਖੁਰ ਤੋਂ ਪਏ ਆ, ਠੀਕ ਆ ਜੀ।
ਲਓ ਜੀ। ਸੋ ਬਾਕੀ ਦੋਸਤੋ ਹੁਣ ਮੌਕੇ ਤੇ ਥੋੜੀ ਥੋੜੀ ਜਿਹੜੀ ਚਵਾਈ ਹੋਈ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਤਸੱਲੀ ਕੀਤੀ ਹੈ। ਬਾਕੀ ਬੱਚੇ ਨੂੰ ਲਿਆਇਆ ਸੁਬਾ ਤੇ ਮਗਰ ਕੱਟੀ ਆ, ਠੀਕ ਆ। ਸੋ ਇਹ ਵੀ ਸ਼ੌਂਕ ਜਿਹੜੇ ਵੀਰਾਂ ਦਾ ਕੋਈ।
ਮਗਰ ਕੱਟੀ ਵੀ ਬਹੁਤ ਸੋਹਣੀ ਪਾਈ ਆ।
ਅੱਛਾ ਹਰਜੀਤ, ਚੋਣ ਜਾਣ ਦੀ ਇੱਕ ਵਾਰੀ ਫੇਰ ਆਪਣੇ ਵੀਰਾਂ ਨੂੰ ਦੱਸ ਦੇ, ਕੋਈ ਕਮੀ ਪੇਸ਼ੀ, ਕੋਈ ਹੋਰ ਛੱਟਾ ਫੁਹਾਰਾ ਕਿਸੇ ਰਕਮ ਦਾ?
ਨਹੀਂ ਸੰਧੂ ਸਾਹਿਬ, ਮੈਂ ਨਾ ਮੋਟੀ ਧਾਰ ਆ ਤੇ ਧਾਰ ਵੀ ਐ ਨਿੱਗਰਵਾਈ ਦੀ ਪੂਰੀ, ਕੋਈ ਪੂਰ ਛਟਾ ਕੇ ਥਣ ਦੇ ਵਿੱਚੋਂ ਨਹੀਂ।
ਆ ਠੀਕ ਆ,
ਹਾਂਜੀ
ਮੋਗਾ ਹੀ ਆ ਸੰਧੂ ਸਾਹਿਬ, ਇਹ ਵੀ ਮੋਟਰ ਹੀ ਹੈ ਮੱਛੀ ਵੇ।
ਠੀਕ ਆ ਜੀ। ਲਓ ਦੋਸਤੋ, ਮੱਛੀ ਮੋਟਰ ਦੱਸ ਰਿਹਾ ਵੀਰ ਕੀ ਇਹਦਾ ਮੱਛੀ ਮੋਟਰ ਹੀ ਆ, ਕਿਉਂਕਿ ਦੋ ਦੋ ਚਾਰ ਚਾਰ ਧਾਰਾਂ ਇਹਨਾਂ ਮਾਰੀਆਂ ਨੇ। ਹਰਜੀਤ, ਇਹ ਆਪਾਂ ਦੇਵਾਂਗੇ ਕਿੰਨੇ ਦੀ ਵੀ ਜਿਹੜੀ ਹਾਂ ਨਾ ਜੀ ਗੱਲ ਕਰਦੀ ਇੱਕ ਤੇ?
ਸੰਧੂ ਸਾਹਿਬ, ਇਹਦੇ ਦੁੱਧ ਦਾ ਆਪਾਂ ਨੂੰ 14-15 ਲੀਟਰ ਦੀ ਆਵਾਜ਼ ਆਈ ਜੀ।
ਠੀਕ ਆ ਜੀ।
ਚਲੋ ਜਿੰਨਾ ਭਾਣ ਥਣ ਭਾਂਡਾ ਵਾ, ਕਿਉਂਕਿ ਅਜੇ ਤੁਹਾਨੂੰ ਪਤਾ ਵਾ ਧਾਰਾਂ ਹੀ ਆ, ਜਿੰਨਾ ਥਣ ਭਾਂਡਾ ਦੇਣਾ ਚਾਹੀਦਾ ਵੀ ਆ, ਹੱਕ ਵੀ ਬਣਦਾ ਸਰੀਰ ਦੇ ਹਿਸਾਬ ਨਾਲ, ਥਣ ਭਾਂਡੇ ਦੇ ਹਿਸਾਬ ਨਾਲ।
ਬਿਲਕੁਲ। ਔਰ ਰਵੇ ਚੋਂ ਪਸ਼ੂ ਕੱਢ ਦੇਣਗੇ ਨਾ ਦੁੱਧ,
ਹਾਂਜੀ, ਇਹਨਾਂ ਸੰਧੂ
ਹਾਂਜੀ ਕੱਢ ਦੇਣਗੇ ਜੀ।
ਬਾਹਲੀ ਵੱਡੀ ਗੱਲ ਨਹੀਂ।
ਸਾਹਿਬ ਆਮ ਚਾਹੀਦਾ ਜਿੰਨਾ ਵਜਨ ਵਜਨ ਸੰਧੂ ਸਾਹਿਬ।
ਠੀਕ ਹੈ ਜੀ।
ਮੈਂ
ਸੰਧੂ ਸਾਹਿਬ ਮੋਲੇ ਦਾ ਭਾਵੇਂ ਇੱਕ 10 ਕਰ ਲਈਏ, ਭਾਵੇਂ ਇੱਕ 15 ਕਰ ਲਈਏ, ਇੱਕ 5 ਚੋਂ ਮਾਨਤਾਨ ਕਰ ਦਾਂਗੇ।
ਆਹ ਇੱਕ ਪੰਜ ਚੋਂ
5 ਚੋਂ। ਹਾਂਜੀ
ਉਹ ਚੋਂ ਸੰਧੂ ਸਾਹਿਬ 2000 ਛੋੜ।
ਕਰਦੀ ਹੈ ਕਸਰਾਂ ਕੁਸਰਾਂ,
ਸੰਧੂ ਸਾਹਿਬ 5000 ਛੋੜ, ਲੱਖ ਚੋਂ ਵੀ ਮਾਨਤਾਨ ਕਰ ਦਾਂਗੇ,
ਲੱਖ ਚੋਂ ਵੀ ਹੋ ਜਾਊਗਾ।
ਲੱਖ ਚੋਂ ਵੀ ਮਾਨਤਾਨ ਕਰਾਂਗੇ।
ਬਸ ਉਹ ਚੋਂ ਛੋੜ ਹੀ ਹੋਣੀ ਜੀ ਹੁਣ 200 ਰੁਪਏ ਸੰਧੂ ਸਾਹਿਬ।
ਹੁਣ 200 ਦੀ ਵਾਰੀ ਆਈ ਹੈ।
ਹਾਂ, ਹੁਣ 200 ਰੁਪਏ ਛੋੜ ਹੀ ਹੋਣੀ।
ਠੀਕ ਆ,
ਕਿਉਂ ਐ ਭਾਵੇਂ ਰੋਟੀ ਤੁਹਾਨੂੰ ਪਤਾ 1000 1500 ਲੱਭਣਾ।
ਬਸ ਬਸ। ਤਾਂ ਦੋਸਤੋ ਲੱਖੋਂ ਵੀ ਵੀਰਾਂ ਦਾ ਵੀ 200 ਵਿੱਚੋਂ ਛੋਟ ਕਰਾਂਗੇ, ਲੱਖ ਦੇ ਵਿੱਚੋਂ ਇੱਕ ਪੰਜ ਪਹਿਲਾਂ ਕਿਹਾ ਸੀਗਾ, ਬਾਕੀ ਤੁਹਾਡੇ ਸਾਹਮਣੇ ਆ, ਲੱਖ ਦੇ ਵਿੱਚੋਂ 200 ਰੁਪਏ ਛੋਟ ਹੋ ਜੂਗੀ, ਠੀਕ ਆ। ਸੋ ਮਗਰ ਕੱਟੀ ਆ, ਪਸੰਦ ਆ ਜੂਗੀ ਇਹ ਵੀ, ਮੈਂ ਚੰਗੀ ਆ, ਸੂਈ ਸਵਾਈ ਆ, ਕੋਈ ਮੇਰਾ ਵੀਰ ਇਹ ਨਹੀਂ ਹੈਗਾ ਵੀ ਤਿੱਪ ਕੇ ਲਿਜਾਣੀ ਆ, ਚੋ ਕੇ ਆਪਦੀ ਭਰਾ ਕੇ ਕਿਲੋ 2 ਕਿਲੋ 4 ਕਿਲੋ ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਤੇ ਅਗਲੀ ਇੱਕ ਹਰਜੀਤ ਵੀਰ ਜਿਹੜੀ ਆਪਣੇ ਕੋਲ ਆ ਮੱਝ ਖੜੀ ਆ,
ਸੰਧੂ ਸਾਹਿਬ ਐਰਕੀ ਨਗੀਨੇ ਆਪਾਂ ਸਾਰੇ ਨੀਲੀ ਦੇ ਪਾਉਣੇ ਸੀ,
ਨੀਲੀ ਦੇ ਰੱਖੇ ਸੰਧੂ ਸਾਹਿਬ ਵਰਗੇ।
ਆ ਵੀ ਨੀਲੀ ਦੀ ਆ ਗਈ,
ਇਹ ਵੀ ਨੀਲੀ ਦੀ ਆ,
ਇਹ ਵੀ ਨੀਲੀ।
ਲੈ
ਰੱਖਣੇ ਹੋਰ ਵੀ ਨੀਲੀ ਦੇ। ਇਹਦੇ ਬੂਰੀ ਨੀਲੀ ਆਪਣੀ ਇੱਕ ਵੇਗੀ ਆ, ਇੱਕ ਨੀਲੀ ਆਪਣੀ ਗੱਭਣ ਵੇਗੀ ਆ, ਤੇ ਫਿਰ ਦੋ ਆਪਾਂ ਨੂੰ ਨਾਗੇ ਦੂਜੇ ਪਾਉਣੇ ਪਏ ਵਿੱਚ।
ਠੀਕ ਆ। ਅੱਛਾ ਹਰਜੀਤ, ਇਹ ਵੀ ਸੂਈ ਸਵਾਈ ਆ, ਕੀ ਰਿਕਾਰਡ ਕੀ ਡਿਟੇਲ ਆ?
ਸੂਈ ਸਵਾਈ ਆ ਜੀ, ਇਹਦਾ ਅੱਜ ਕੋਈ ਮਤਲਬ 6 ਤਰੀਕ ਦੀ ਸੂਈ ਜੋ,
ਛੇਵਾਂ ਸੱਤਵਾਂ ਦਿਨ।
ਅੱਛਾ ਜੀ।
ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਚੱਲਣ ਡਿਆ ਅੱਜ ਸੂਈ ਨੂੰ।
ਬੱਚਾ ਮਗਰ ਕੀ ਆ ਗਿਆ?
ਬੱਚਾ ਮਗਰੇ ਤੇ ਕੱਟਾ ਜੀ।
ਮਗਰ ਕਟਾ, ਠੀਕ ਆ।
ਹਾਂ ਕੱਟਾ ਕਾਲਾ ਜੀ। ਹਾਂਜੀ ਹਾਂ ਜਿਹੋ ਜਿਹੇ ਮਾਲੀ ਦੇ ਕ੍ਰੋਸ ਕਰਾਤੀ ਆ।
ਉਹ ਚਲੋ ਜਿਹੋ ਜਿਹੇ ਮਾਲੀ ਤੋਂ ਅਗਲੇ ਟੀਕਾ ਭਰਾਤਾ।
ਦੁੱਧ ਸੰਧੂ ਸਾਹਿਬ ਲਾਲੇ ਕੋਈ ਐ ਵੇਲੇ ਕੱਚਾ ਬਾਲਾ ਲਾਲੇ 11 ਲੀਟਰ ਆਰਾਮ ਨਾਲ ਹੀ ਆ,
ਹਾਂਜੀ, ਐ ਜਿਹੜਾ ਆਪਾਂ ਭਾਂਡੇ 'ਚ ਪਾਈ ਜਿਹੜਾ,
ਸੰਧੂ ਸਾਹਿਬ ਕੰਡਾ ਆਪਣਾ ਭਾਵੇਂ ਘਰੋਂ ਲੈ ਆਵੇ ਤੇ
ਜਿਹੜਾ ਭਾਂਡੇ ਜੇ ਮੇਰੇ ਨਾਲ ਲੀਟਰ ਮਾਰ ਲੈਣੇ, ਕੰਡਾ ਘਰੋਂ ਲੈ ਆਵੇ ਕੋਈ।
ਠੀਕ ਠੀਕ।
ਚੜਾ ਕੇ ਦਵਾਂ 11 ਲੀਟਰ।
ਹਾਂਜੀ ਤੇ
ਤਾਂ ਦੋਸਤੋ ਚਾਹੇ ਕੋਈ ਕੰਡਾ ਵੀਰ ਕਰ ਲੇ ਤੇ ਚਾਹੇ ਕੋਈ ਵੀਰ ਮਿੰਤੀ ਗਿਣਤੀ ਕਰ ਲੇ, ਠੀਕ ਆ ਜੀ। 11 ਕਿਲੋ ਵੀਰ ਦੱਸ ਰਿਹਾ ਵੀ 11 ਕਿਲੋ ਇਹਦੇ ਥੱਲੇ ਦੁੱਧ ਅੱਜ 6 5 6 ਦਿਨਾਂ ਦੀ ਸੂਈ ਆ। ਆਹ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ। ਬਾਕੀ ਕੱਦ ਕਾਠ ਵੱਡਾ ਹੈ, ਉਸ ਹਿਸਾਬ ਨਾਲ ਜੇਕਰ ਸਿੰਗ ਥੋੜਾ ਜਿਹਾ ਦਰਮਿਆਨਾ ਖੁੱਲਾ ਵੀ ਆ ਤੇ ਬਿਲਕੁਲ ਫੱਬਦਾ ਪੂਰਾ, ਅੱਖਾਂ ਵਿੱਚ ਬਿੱਲੀਆਂ ਤੇ ਬੱਗੀ ਮੋਸ਼ਨ ਆਸ, ਇਧਰੋਂ ਵੇਖੋਗੇ ਤੁਸੀਂ ਬੱਗੀ ਨਾਸ।
ਹਾਂਜੀ, ਵੱਡੇ ਕੱਦ ਦੀ ਹੈ ਸੰਧੂ ਸਾਹਿਬ।
ਅਗਲੇ ਪੈਰਾਂ ਤੇ ਵੀ ਜਵਾਬ ਤੁਹਾਨੂੰ ਮਿਲੂਗਾ, ਜਵਾਬ ਦੋ ਪੈਰਾਂ ਤੇ ਹੈਗਾ ਤੇ ਮਗਰਲੇ ਖੁਰ ਜਿਹੜੇ ਆ ਤੁਹਾਨੂੰ ਦੇਸੀ ਪਾਣੇ ਧੁੱਪੇ, ਠੀਕ ਆ। ਤੇ 11 ਕਿਲੋ,
ਬਾਕੀ ਸੰਧੂ ਸਾਹਿਬ ਚਵਾਈ ਚੁਵੀ ਬਹੁਤ ਸੋਹਣੀ ਲੱਗੀ ਆ, ਚੱਡਾ ਗਾਂ ਨੂੰ ਜ਼ਿਆਦਾ ਵਾ, ਧਾਰ ਐ ਮੋਟੀ, ਕੋਈ ਪੂਰ
ਠੀਕ ਆ ਜੀ,
ਥੋੜੀ ਜਿਹੀ ਧੱਕ ਗਾਂਹ ਰਹਿ ਗਈ ਸੰਧੂ ਸਾਹਿਬ।
ਛੱਟਾ ਨਹੀਂ, ਜਿਹ ਚ ਹੋਊਗੀ ਦੱਸਾਂਗੇ।
ਠੀਕ ਆ ਜੀ।
ਧਾਰ ਧੱਕ ਜ਼ਰੂਰ ਗਾਂ ਨੂੰ ਆ, ਪਰ ਐ ਮੋਟੀ ਧਾਰ ਆ, ਬਾਕੀ ਕੋਈ ਪੂਰ ਛੱਟਾ ਨਹੀਂ ਕਿਸੇ ਥਾਂ ਦੇ ਵਿੱਚ।
ਲਓ ਜੀ, ਸੋ
ਅਰੇ ਸੰਧੂ ਸਾਹਿਬ, ਅਰੇ ਵੰਡ ਵੁੰਡ ਪਾਇਆ ਸੰਧੂ ਸਾਹਿਬ, ਦੁੱਧ 13 14 ਕਿਲੋ ਇਹ ਆਰਾਮ ਨਾਲ ਚਵਾਊਗੀ।
ਲੇਵਾ ਜਿਹੜਾ ਥੋੜਾ ਦੋਸਤੋ ਥੋੜਾ ਗਾਂਹ ਰੱਖਦੀ ਆ, ਲੇਵਾ ਗਾਂਹ ਰੱਖਦੀ ਬਾਕੀ, ਠੀਕ ਆ ਜੀ।
ਅਰੇ ਮੈਂ ਹੁਣ ਮਾਰਾਂ ਤੁਹਾਨੂੰ ਪਤਾ ਜੇ ਪੰਜਾਂ ਛੇਆਂ ਦਿਨਾਂ
ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਹਫਤੇ ਦੇ ਹਜੇ ਅੰਦਰ ਬਾਹਰ ਹੀ ਸਮਾਂ, ਬਾਕੀ ਦੁੱਧ ਸੋਹਣੇ ਤੇ ਕਰਮਾਂ ਵਾਲੀ ਚੱਲ ਰਹੀ ਆ। ਸੋ 11 ਕਿਲੋ ਦੁੱਧ ਫਿਲਹਾਲ ਏਡੀ ਮੈਂ ਇਹਨੂੰ ਦੋਸਤੋ ਦੁੱਧ ਆਂਦਾ ਕੁਛ ਨਹੀਂ ਆ, ਕਿ ਚੰਗੀ ਸੇਵਾ ਰਹੀ ਕਿਸੇ ਦੀ ਤੇ ਦੁੱਧ ਚੰਗਾ ਸੋਹਣਾ ਚਵਾ ਦੂਗੀ। ਠੀਕ ਹੈ ਜੀ। ਬਾਕੀ ਇਹ ਕਿ ਸੇਵਾ ਮੈਟਰ ਕਰਦੀ ਆ। ਅਜੇ ਚਲੋ ਪਸ਼ੂ ਸੂਸ ਸਵਾ ਚ ਇੱਕ ਵਾਰੀ ਸਿੱਧਾ ਸੁੱਧਾ ਹੀ ਹੁੰਦਾ ਇੰਨੇ ਦਿਨਾਂ ਚ, ਤੇ ਸਿੰਗਲ ਹੱਡੀ ਦੇ ਵਿੱਚ ਆ, ਪਤਲੀ ਚਮੜੀ ਬਿਲਕੁਲ।
ਕਾਗਜ਼ ਵਰਗੀ ਪਤਲੀ ਚਮੜੀ ਆ।
ਹਾਂਜੀ ਹਾਂਜੀ। ਲਓ ਜੀ, ਸੋ ਬਹੁਤ ਸੋਹਣੀ ਫੇਸ ਕੁਆਲਿਟੀ ਆ ਤੇ ਢਾਂਚਾ ਢੂੰਚਾ ਮੈਂ ਤਾਂ ਚੰਗਾ, ਠੀਕ ਆ, ਹੈ ਪਤਲੇ ਪਿੰਡ 'ਚ, ਬਹੁਤ ਸੋਹਣੀ ਫੱਬ ਦੀ ਫੁੱਬ ਦੀ ਪੂਰੀ। ਸੋ 11 ਕਿਲੋ ਦੀ ਮਿਲਕਿੰਗ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਲੈ ਵੀ ਹਰਜੀਤ ਭਾਈ, ਬਾਕੀ ਚੋਣ ਜਾਣ ਦੀਆਂ ਆਪਣੀ ਪੂਰੀ ਤਸੱਲੀ ਆ।
ਪੂਰੀ ਤਸੱਲੀ ਵੀਰ, ਜਿਹੜਾ ਡੰਗਰ ਸੂਇਆ ਸਵਾਇਆ ਉਹਦਾ ਵੀਰ ਭਰਾ ਕੋਈ ਆ ਕੇ ਦੋ ਟਾਈਮ ਤਸੱਲੀ ਕਰ ਲੇ।
ਹਾਂ
ਜਿਹੜਾ ਕੋਈ ਵੀਰ ਆਨਲਾਈਨ ਮੰਗਾਉਂਦਾ ਵਾ, ਠੀਕ ਆ, ਉਹਦੀ ਆਪਣੀ ਇਸ ਚੀਜ਼ ਦੀ ਗਰੰਟੀ ਆ, ਕੋਈ ਭੂਰ ਕੋਈ ਛੱਟਾ ਕਿਸੇ ਤਰ੍ਹਾਂ ਦਾ ਕੋਈ ਵੱਧ ਘੱਟ ਨਿਕਲਦਾ ਉਹਦੇ ਆਪਾਂ ਜ਼ਿੰਮੇਵਾਰ ਬੈਠੇ ਆ।
ਹਾਂ
ਗੱਭਣ ਡੰਗਰ ਦਾ ਕੋਈ ਜੇ ਨਿਕਲਦਾ ਵਾਧਾ ਘਾਟਾ ਕੋਈ ਆਪਣੇ ਭਾਰ ਪਿੱਛੇ ਦੀ ਆਪਣੀ ਜ਼ਿੰਮੇਵਾਰੀ।
ਹੂੰ
ਹੁਣ ਆਪਾਂ ਇੱਕ ਗੱਭਣ ਮੱਝ ਲਈ ਸੀ ਵੀਰ ਜੀ, ਆਪਣੇ ਘਰ ਪਿੱਛਾ ਮਾਰਿਆ, ਆਪਾਂ ਵਾਪਸ ਘੱਲਤੀ।
ਹਾਂ ਹਾਂ ਹਾਂ।
2 ਘੰਟੇ ਬਾਅਦ ਉਹਨਾਂ ਘਰ ਬੰਨ ਆਏ।
2 ਘੰਟਿਆਂ ਬਾਅਦ ਉਹਨਾਂ ਨੇ ਘਰ ਬੰਨ੍ਹਿਆ ਕਿ ਭਾਈ ਮੱਝ ਪਿੱਛਾ ਮਾਰਦੀ, ਆਪਾਂ ਗਾਂਹ ਨਹੀਂ ਦੇਣੀ, ਪਿੱਛੇ ਭੇਜੀ ਆ।
ਹੂੰ ਠੀਕ ਆ।
ਤੇ ਇਸ ਕਰਕੇ ਜਦੋਂ ਆਪਾਂ ਨੂੰ ਪਤਾ ਜਿਹੜੀ ਚੀਜ਼ ਦਾ ਉਹ ਆਪਾਂ ਕਲੀਅਰ ਪਹਿਲਾਂ ਹੀ ਕਰ ਦਈਦੇ। ਜਿਹੜਾ ਹਾਂ ਅਣਜਾਣੇ 'ਚ ਕੋਈ ਹੋ ਜਾਵੇ ਵੱਖਰੀ ਗੱਲ ਆ ਵੀ ਕਿਸੇ ਨੇ ਟੀਕਾ ਲਾ ਕੇ ਤੋਰਤੀ ਰਾਰ ਮੇਰੇ ਕੋਲ ਨਹੀਂ ਨਹੀਂ ਮਾਰਿਆ।
ਵੀ ਆਪ ਨੂੰ ਅੱਗੇ ਉਹਨਾਂ ਪਤਾ ਲੱਗਿਆ ਹੋਵੇ ਤੇ ਫਿਰ ਗਾਂਹ ਵਿਕ ਜੇ ਆਪਦੇ ਹੱਥੀਂ ਤੇ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ, ਇਹ ਆਹ ਚੱਕਰ ਜੀ।
ਲਓ ਦੋਸਤੋ, ਪੈਸੇ ਜਿਹੜੇ ਗਿਣ ਕੇ ਲੈਣੇ ਆ, ਪੈਸਾ ਕੋਈ ਪਾਟਾ ਨੋਟ ਨਹੀਂ ਕਿਸੇ ਨੇ ਲੈਣਾ ਹੈਗਾ, ਤੇ ਪਸ਼ੂ ਵੀ ਅੱਗੋਂ ਕੋਈ ਮਾੜਾ ਨਹੀਂ ਖਰੀਦਣਾ ਚਾਹੂਗਾ। ਤੇ ਫਿਲਹਾਲ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ, ਚੰਗੇ ਡੀਨ ਡੋਲ ਭਾਰੇ ਵਧੀਆ ਚੰਗੇ ਸਰੀਰ ਦੇ ਵਿੱਚ ਆ, ਸੋਹਣਾ ਕੱਦ ਕਾਠ ਆ।
ਫੁੱਲ ਵੱਡੇ ਦੀ ਹੈ ਸੰਧੂ ਸਾਹਿਬ, ਫੁੱਲ ਵੱਡੇ ਕੱਦ ਕਰਦੀ ਹੈ ਜੀ।
ਕਿਉਂਕਿ ਸੰਧੂ ਸਾਹਿਬ ਜਦੋਂ ਡੰਗਰ ਲੈਣ ਜਾਈਏ ਇਹ ਨਹੀਂ ਸੋਚੀਦਾ ਵੀ ਇਹ ਆਪਾਂ ਜਾ ਕੇ ਵੇਚਣਾ ਵਾ, ਵੇਚੇ ਵਿਕਦੇ ਵੀ ਆ, ਵੇਚੀਦੇ ਵੀ ਆ, ਪਰ ਇਹ ਸੋਚੀਦਾ ਵੀ ਜੇ ਬਚਦਾ ਵੀ ਆਪਣੇ ਘਰੇ ਵੀ ਹੋਵੇ ਤੇ ਆਪਾਂ ਨੂੰ ਘਰੇ ਵਾਰਾ ਖਾਂਦਾ, ਆਪਾਂ ਪੈਸੇ ਲਾਏ ਆ ਤੇ ਚੱਲਦਾ ਆਪਣੇ ਘਰੇ, ਚੀਜ਼ ਉਹ ਲੈ ਕੇ ਆਈਦੀ ਆ।
ਹਾਂ ਹਾਂ, ਦੁਬਾਰਾ ਖਾਂਦਾ ਘੱਟੋ ਘੱਟ ਵੀ। ਬਿਲਕੁਲ ਸਹੀ ਆ।
ਹਾਂਜੀ
ਤੇ ਇਹ ਹਰਜੀਤ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਇਹਦਾ ਭਾਵੇਂ 95 ਕਰ ਲਈਏ, ਭਾਵੇਂ 90 ਕਰ ਲਈਏ, 85,000 ਚ ਮਾਨਤਾ।
ਹਾਂ, 85 ਚ।
ਹਾਂ
ਠੀਕ ਹੈ ਜੀ,
ਹਾਂ ਨਾ ਸੰਧੂ ਸਾਹਿਬ 80,000 ਦੀ ਜੀ।
80 ਦੀ।
ਲਓ ਪੰਜ ਵਾਲਾ ਪਾੜਾ ਫੇਰ ਆ ਗਿਆ ਜੀ।
ਹਾਂ, ਪੰਜ ਵਾਲਾ ਕੰਮ ਕਰਦਾ। ਹਾਂ ਨਾ ਹੀ 80 ਦੇ ਵਿੱਚ ਹੁਣ 200 ਰੁਪਏ ਛੋਟ ਹੋਣੀ ਜੇ।
ਹਾਂ,
ਮੇਰਾ ਵੀਰ ਉਹ ਫੋਨ ਲਾਵੇ ਜਿਹਨੇ 80 ਦੀ 200 ਰੁਪਏ ਵਿੱਚੋਂ ਛੋਟ ਹੀ ਹੋਣੀ ਹੁਣ।
ਕਿੰਨੀ ਛੋਟ?
200 ਰੁਪਏ ਸੰਧੂ ਸਾਹਿਬ।
200 ਰੁਪਏ ਛੋਟ।
ਹਾਂ 200 ਰੁਪਇਆ ਛੋਟ ਹੈ ਜੀ।
ਠੀਕ ਆ।
ਕੋਈ 5000 ਪਹਿਲਾਂ ਕਰਤੀ ਆ।
ਇਹਦਾ ਹਰਜੀਤ ਬੱਚਾ ਕਿਹੜਾ ਦਾ ਵਿਖਾ ਦਈਏ ਮਾੜਾ।
ਬੱਚਾ ਇਹਦਾ ਥੋੜਾ ਜਿਹਾ ਨਾ ਬਾਰਿਸ਼ ਦਾ ਕਰਕੇ ਗਾਂਹ ਪਿਛਾਂਹ ਕੀਤੇ ਆਹ ਬੱਚਾ ਜੀ
ਉਹ ਸੰਧੂ ਸਾਹਿਬ ਬਾਅਦ ਚ ਕਰਕੇ।
ਲਓ ਜੀ, ਲਓ ਜੀ, ਆਹ ਬੱਚਾ ਜਗਲਾ ਆਹ ਬੱਚਾ ਠਾ ਦਈਏ।
ਉਹਦਾ,
ਠੀਕ ਆ ਜੀ। ਥੋੜਾ ਜਿਹਾ ਕੇਅਰ ਵੀਰਾਂ ਦਾ ਵੀ ਆਪਾਂ ਕੀਤੀ ਹੈ, ਬੱਚੇ ਨੂੰ ਸੰਭਾਲ ਕੇ ਰੱਖਿਆ। ਤਾਂ ਮੀਂਹ ਦੋਸਤੋ ਅੱਜ ਮਾਰਨਿੰਗ 6-7 ਵਜੇ ਦਾ ਬਹੁਤ ਜ਼ਿਆਦਾ ਪੈ ਰਿਹਾ ਇੱਧਰ, ਤੇ ਝਾੜੀ ਝੂੜੀ ਲੱਗੀ ਆ ਫਿਲਹਾਲ।
ਆ ਇਹਦਾ ਬੱਚਾ ਜੀ,
ਤੁਸੀਂ ਆ ਵੇਖੋ, ਕੱਟਾ ਹੀ ਨਾ, ਕੱਟਾ ਹੀ ਹੈ ਬਿਲਕੁਲ, ਕੋਲੀ ਲੂਈ ਜਿਹੜੀ ਦੋਸਤੋ, ਬਿਲਕੁਲ ਬੱਚਾ ਲਵਾ ਹੀ ਆ ਵੇਖੋ।
ਕੱਟਾ ਹੀ ਹੈ ਜੀ। ਹਾਂਜੀ ਬੱਚੇ ਆਪਣੇ ਤਿੰਨੇ ਕੂਲੇ ਸਾਰੇ।
ਠੀਕ ਆ। ਆਹ ਬੱਚੇ ਸਾਰੇ ਤੁਸੀਂ ਨਿਗਾਹ ਮਾਰ ਲਓ, ਬੱਚੇ ਸਾਰੇ ਹਫਤੇ 6-6 ਦਿਨਾਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਤੇ 80,000 ਦੇ ਵਿੱਚੋਂ ਵੀ ਦੋਸਤੋ ਛੋਟ 200 ਰੁਪਈਆ ਹੋ ਜਾਊਗੀ। ਸੋ ਮੈਂਹ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਪਸੰਦ ਆਊਗੀ।
ਸੰਧੂ ਸਾਹਿਬ, ਇਹ ਤੇ ਸਾਰਾ ਸਿਆਲ ਚੋ ਕੇ ਤੇ ਜਿੱਥੇ ਮਰਜ਼ੀ ਫੇਰ 50 55,000 ਬੜਾ ਜਿੱਡੀ ਮੈਂ ਸੰਧੂ ਸਾਹਿਬ ਕੱਦ ਗੱਡਾ ਮੈਂ ਹਾਂ,
ਇਹ ਕਰਮ ਵਾਲੀ ਗਾਂ ਗੱਭਣ ਫੇਰ ਕਿਤੇ ਰਲ ਗਈ ਤੇ ਫੇਰ ਤਕਰੀਬਨ 50 60,000 ਤੋਂ ਘੱਟ ਨਹੀਂ,
ਸੰਧੂ ਸਾਹਿਬ ਫੇਰ ਵਾਧੇ ਦੀ ਆ।
ਫੇਰ ਵਾਧੇ ਦੇ ਸੰਧੂ ਸਾਹਿਬ।
50 60,000 ਤੋਂ ਫਿਰ ਵੀ ਐਡੀ ਮੈਂ ਘੱਟ ਨਹੀਂ।
ਹਾਂ, ਫੇਰ ਵਾਧੇ ਦੀ ਸੰਧੂ। ਹਾਂ, ਤੋਕੜ ਗੱਬਣ 60 ਦੀ ਹੈ ਤਾਂ ਬਾਹਰ ਜਾਂਦੀ ਹੈ।
ਹਾਂ ਹਰਜੀਤ, ਅੱਗੇ ਆ ਗਈ ਆਪਣੀ ਜਿਹੜੀ ਇਹ ਮੱਝ ਖੜੀ ਹੈ।
ਸੰਧੂ ਸਾਹਿਬ, ਇਹ ਮੱਝ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ।
ਓਕੇ,
ਜੇਕਰ ਤਾਂ ਕਰਦੀ ਆ ਕੋਈ ਵੀਰ ਭਰਾ ਹੈ ਨਾ ਆਖੇ ਵੀ ਸ਼ਾਇਦ ਇਹਨਾਂ ਉਹ ਪਾਤੀ ਜਾਂ ਕਿੱਦਾਂ ਵੀ ਆ, ਜਿਹੜੀ ਹੈਗੀ ਆ ਤੇ ਉਹੀ ਆ ਤੇ ਉਹੀ ਆ।
ਸਹੀ ਹੈ। ਹਾਂ,
ਠੀਕ ਹੈ ਜੀ। ਇਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਵੀਰ ਨਾਲ 2000 ਰੁਪਇਆ ਸਾਈ ਹੋਈ, ਉਹ ਭਾਜੀ ਹੁਣੀ ਨਹੀਂ ਆਏ।
ਅੱਛਾ ਅੱਛਾ ਅੱਛਾ, ਓਕੇ।
ਨਾ ਸੰਧੂ ਸਾਹਿਬ, ਉਹਨਾਂ ਮੁੜ ਕੇ ਫੋਨ ਹੀ ਚੁੱਕਿਆ।
ਕਾਰਨ ਦਾ ਨਹੀਂ ਪਤਾ ਕੀ ਚੱਕਰ ਚੱਲਿਆ ਕੀ ਨਹੀਂ ਚੱਲਿਆ।
ਹਾਂ
ਤੇ ਇਹ ਮੱਝ ਆਈ ਉਧਰੋਂ ਹਰਿਆਣੇ ਵੱਲੋਂ ਆ, ਆਪਾਂ ਭਾਜੀ ਇਧਰੋਂ ਲਈ।
ਹਾਂ, ਸੂਈ ਸੀ ਉਦੋਂ ਕਿ ਗੱਭਣੀ ਸੀ ਪਿਛਲੀ ਵਾਰ?
ਨਹੀਂ, ਆਪਾਂ ਸੂਈ ਪਾਈ ਉਦੋਂ ਵੀ।
ਪਿਛਲੀ ਵਾਰ ਵੀ।
ਹਾਂ, ਕਿਉਂਕਿ ਦਿਨ ਇਹਨੂੰ 5-7 ਹੋ ਗਏ ਪਾਈ ਨੂੰ, ਉਦੋਂ ਤਾਜੀ।
ਅੱਜ 7 ਕੁ ਦਿਨ ਹੋ ਗਏ ਆ।
ਹਾਂਜੀ, ਉਦੋਂ ਤਾਜੀ ਸੀ।
ਠੀਕ ਆ।
ਅੱਜ ਇਹਨੂੰ ਮਤਲਬ 10ਵਾਂ ਦਿਨ ਸੂਈ ਨੂੰ ਚੱਲਣ ਡਿਆ।
ਮਗਰ ਇਹਦਾ ਕੱਟੀ ਕੱਟਾ?
ਮਗਰ ਇਹਦੇ ਕੱਟਾ ਜੀ, ਤੇ ਇਹਦੇ ਮਗਰ ਅਗਲਾ ਕੱਟਾ ਜੀ।
ਮਗਰ ਕੱਟਾ। ਲਓ ਦੋਸਤੋ, 10 ਕੁ ਦਿਨ ਹੋ ਗਏ ਤਕਰੀਬਨ,
ਸੰਧੂ ਸਾਹਿਬ, 8 ਦਿਨ ਲਾ ਲਓ ਪੱਕੇ।
10 ਦਿਨ ਅੱਜ ਸੂਈ ਨੂੰ ਹੋ ਗਏ।
ਮਤਲਬ ਵੀਡੀਓ ਪਾਈ ਨੂੰ ਵੀ 6 ਕੁ ਦਿਨ ਹੋ ਗਏ, 7 ਕੁ ਆਪਾਂ।
ਹਾਂਜੀ
5-6 ਦੇ ਭਾਈ।
ਠੀਕ ਹੈ।
ਹਾਂਜੀ।
ਲਓ ਦੋਸਤੋ, ਮਗਰ ਦਾ ਜਿਹੜਾ ਰਿਕਾਰਡ ਆ ਤੁਹਾਨੂੰ ਉਹ ਵੀ ਮਿਲ ਗਿਆ। ਤੇ ਫਿਲਹਾਲ ਪਹਿਲੀ ਵੀਡੀਓ ਅੱਜ ਤੋਂ ਕੋਈ 10 ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਸੌਰੀ 6-7 ਕੁ ਦਿਨ ਪਹਿਲਾਂ, ਉਹਦੇ ਚ ਤਿੰਨਾਂ ਚੌਂ ਤਿੰਨਾਂ ਕੁ ਦਿਨਾਂ ਦੀ ਸੂਈ ਸੀਗੀ।
ਉਦੋਂ ਸੰਧੂ ਸਾਹਿਬ, ਹਾਂਜੀ, ਉਹਦੇ 'ਚ ਇਹ ਆਪਾਂ ਦੱਸਿਆ ਸੀ ਕਿ ਇਹਦੇ ਥੱਲੇ 9-10 ਲੀਟਰ ਬੌਲਾ, 10 ਲੀਟਰ ਲੱਗ ਨੇ।
ਆਹ ਹਾਂ
ਇਹ ਵੇਲੇ ਵੀਰ 11-12 ਲੀਟਰ ਦੁੱਧ ਹੋਊਗਾ, 12 ਲੀਟਰ ਜਿਹੜਾ ਨੈਟ
ਆਹ ਜਿਹੜਾ ਨੈਟ ਹਾਜ਼ਰ ਦੀ ਗੱਲ ਕਰਦੇ ਆ,
ਸੰਧੂ ਸਾਹਿਬ, ਜਿਹੜਾ ਮਿਲ ਕੇ ਦਵਾ ਦੇ ਦੇਣਾ
ਹਾਜ਼ਰ ਆ। ਕਰ ਜੇ ਇਹ 14, ਇਹ ਕਰ ਜੇ 15, ਆਪਣੇ ਕੋਲ 12 ਲੀਟਰ ਹਾਜ਼ਰ ਹੈ।
ਹਾਂ ਜਿਹੜੀ ਉਹ ਹਾਂ ਹਾਂ ਵੀ ਜਿਹੜਾ ਮਤਲਬ ਉਹਦੇ ਨਾਲ ਕੋਈ ਨਹੀਂ ਕਿਸੇ ਨੂੰ ਹੈਗਾ ਵੀ ਜਿਹੜੀ ਚਬਾਊਗੀ, ਵੀ ਜਿਹੜਾ ਹੁਣ ਮੌਕੇ ਦਾ।
ਉਹ ਨਹੀਂ ਬਾਬਾ ਜੀ, ਆਪਾਂ ਜੋ ਚਵਾਉਣ ਡਏ ਉਹ ਦੱਸਦਾ, ਕਿਉਂਕਿ 10 ਦਿਨਾਂ ਦੀ ਸੂਈ ਮਗਰ 12 ਲੀਟਰ ਦੁੱਧ ਆਪਾਂ ਰੈਡੀ ਕੀਤਾ ਵਾ।
ਠੀਕ ਹੈ,
ਇਹ 2 ਲੀਟਰ ਵਾਜੇ, ਇਹ 2 ਲੀਟਰ ਘੱਟ ਜੇ, ਅਗਲੇ ਦੀ ਸੇਵਾ ਜੋ।
ਬਿਲਕੁਲ, ਬਸ ਬਸ
ਹਾਂ, ਆਪਾਂ ਇਹ ਵੇਲੇ 12 ਲੀਟਰ ਤੇ ਮਤਲਬ ਇਹ ਵੇਲੇ ਚੱਲਣ ਦੀ ਆਪਣੇ ਕੋਲ। ਤੇ
ਲੈ
ਘਰੋਂ ਚਵਾ ਕੇ ਦੇਵਾਂਗੇ 12 ਲੀਟਰ ਸੰਧੂ ਸਾਹਿਬ।
ਬਾਕੀ ਇਹਦੇ ਮੈਲਾ ਡੰਗਰ ਨੇ ਮੈਲਾ ਮਾਰਨਾ ਵਾ, ਤੁਰਨਾ ਦੁੱਧ ਹੈਗਾ ਇਹਨੇ।
ਠੀਕ ਹੈ ਜੀ। ਲਓ ਵੀਰ ਖੋਲੋ। ਲਓ ਦੋਸਤੋ, 12 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ, 10 ਕੁ ਦਿਨਾਂ ਦਾ ਸੂਆ, ਧਾਰਾਂ ਦੀ ਬਰਾਬਰ ਅਗਲੇ ਪਿਛਲੇ ਦੀ।
ਲੱਗਦਾ ਜ਼ਰੂਰ ਆ ਉੱਚਾ, ਪਰ ਧਾਰ ਸੰਧੂ ਸਾਹਿਬ ਕਿਸੇ ਦਾ ਫਰਕ ਨਹੀਂ ਹੋਊਗਾ।
ਠੀਕ ਹੈ ਜੀ,
ਇਹ ਇੱਕ ਗੱਲ ਆ, ਜਿੰਨੀਆਂ ਧਾਰਾਂ ਉਨਾ ਹੀ ਹਜ਼ਾਰ ਉੱਡੂ, ਜਿੰਨੀਆਂ ਧਾਰਾਂ ਉੱਡਣਗੀਆਂ ਉਨਾ ਹਜ਼ਾਰ ਉੱਡੂ ਆ।
ਆ ਵੀ ਗੱਲ ਸਿਆਣੀ ਹੈ। ਲਓ ਜੀ, ਇਸ ਤੋਂ ਉੱਤੇ ਦੋਸਤੋ ਮੈਨੂੰ ਲੱਗਦਾ ਵੀ ਹੋਰ ਕੋਈ ਤਸੱਲੀ ਨਹੀਂ ਗੀ। ਤੋ ਕਈ ਵੀਰਾਂ ਦੇ ਮਨ 'ਚ ਡਾਊਟ ਹੋਊਗਾ ਵੀ ਸ਼ਾਇਦ ਉੱਥੇ ਗਏ ਤੇ ਕੋਈ ਧਾਰਾਂ ਦਾ ਵੱਧ ਘੱਟ ਕੋਈ 10 5 ਧਾਰਾਂ ਦਾ ਫਰਕ ਨਿਕਲਿਆ, ਤੇ ਤੁਹਾਡਾ ਹੀ ਬੈਨੀਫਿਟ ਆ। ਉਹਨਾਂ ਹਰਜੀਤ ਆਂਦਾ ਵੀ ਉਹਨੇ ਆਪਾਂ ਪੈਸੇ ਡਾ ਦਾਂਗੇ। ਠੀਕ ਹੈ ਜੀ, ਕੋਈ ਮਾੜੀ ਮੋਟ ਗੱਲ ਨਹੀਂ ਗੀ ਦੋਸਤੋ, ਇੰਨੀ ਤਸੱਲੀ ਵੀ ਦੇ ਦੇਣੀ। ਬਾਕੀ ਕਿਸੇ ਭਰਾ ਨੇ ਆਪਣੀ ਤਸੱਲੀ ਕਰਨੀ ਆ ਤੇ ਆਪਾਂ ਹਰ ਵਾਰ ਕਹਿੰਦੇ ਆ ਆਨਲਾਈਨ ਤੋਂ ਪਰਹੇਜ਼ ਕਰੋ, ਇੱਥੇ ਆਣਗੇ ਮੇਰਾ ਵੀਰ ਪਸ਼ੂ ਖਰੀਦੋ, ਬਹੁਤ ਵਧੀਆ ਗੱਲ ਆ, ਕਿਉਂਕਿ ਆਹਮੋ ਸਾਹਮਣੇ ਜਿਹੜਾ ਤੁਸੀਂ ਮੁੱਲ ਕਰ ਲੈਂਦੇ ਹੋ, ਵੇਖ ਲੈਂਦੇ ਹੋ ਪਸ਼ੂ ਨੂੰ।
ਕਿਉਂਕਿ ਇਹ ਗੱਲ ਆਪਾਂ ਸੰਧੂ ਸਾਹਿਬ ਤਾਂ ਕਹੀ ਆ ਵੀ ਥੋੜਾ ਜਿਹਾ ਨਾ ਬਹਿਣੀ ਵਾਲਾ ਬੰਨਾ ਚੁੱਕ ਕੇ ਰੱਖਦੀ ਆ।
ਆ ਸਾਈਡ ਦੀ ਰੱਖਦੀ ਕਰਕੇ।
ਤੇ ਹਾਂਜੀ, ਤੇ ਬਹਿਣੀ ਵਾਲੇ ਬੰਨੇ ਦਾ ਆਮ ਹੀ ਚਲੋ ਜਿਹੜੇ ਵੀਰ ਆਮ ਡੰਗਰ ਰੱਖਦੇ ਸਾਰਿਆਂ ਨੂੰ ਪਤਾ ਵੀ ਬਹਿਣੀ ਵਾਲਾ ਬੰਨਾ ਉੱਚਾ ਵੀ ਹੋਵੇ, ਗੱਬਣ ਵੀ ਲਈ ਹੋਵੇ, ਧਾਰਾਂ ਨਹੀਂ ਘੱਟ ਨਿਕਲਦੀਆਂ।
ਹਾਂ
ਤੇ ਬਾਕੀ ਚਲੋ ਆਪਾਂ ਚੋਣ ਡਏ, ਆਪਾਂ ਨੂੰ ਆਪਣੀ ਫੁੱਲ ਤਸੱਲੀ ਆ ਵੀ ਧਾਰ ਨਹੀਂ ਕਿਸੇ ਬੰਨੇ ਘੱਟ ਕੋਈ।
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਹੈ ਜੀ। ਲੈ ਵੀ ਹਰਜੀਤ ਵੀਰੇ ਦੇ ਦਾਂਗੇ ਕਿੰਨੇ ਦੀ?
ਤੇ ਗੱਲ ਇਦਾਂ ਵੀ ਤੂੰ ਕੈਲਕੂਲੇਟਰ ਖੋਲ ਕੇ ਰੱਖ, ਕਿਉਂਕਿ ਇਹ ਆਪਾਂ ਪਾਈ ਸੰਧੂ ਸਾਹਿਬ ਪਿਛਲੀ ਦੀ 95,000 ਦੀ, ਹਾਂ ਨਾ 92 ਦੀ, ਦੋ ਆਪਾਂ ਨੂੰ ਆ ਗਿਆ ਕਿੰਨੇ ਵਾਰੀ ਗਿਆ ਕਾਕਾ?
ਹਾਂ ਹਾਂ, ਆਹ
90।
90,000 ਦੀ ਹਾਂ ਨਾ ਜੀ।
90,000 ਦੀ
ਹਾਂ,
ਉਹ ਚੋਂ ਸੰਧੂ ਸਾਹਿਬ 90 ਚੋਂ 1000 ਛੋਟ ਕਰਾਂਗੇ ਹੁਣ।
ਯਾਰ।
ਹਾਂਜੀ,
ਠੀਕ ਹੈ ਜੀ, 99000 ਦੀ ਹਾਂ ਨਾ ਹੋਵੇ।
ਅੱਛਾ।
ਹਾਂ ਨਾ, ਕਿਉਂ ਚਲੋ 24 10 ਦਿਨ ਚੋਈ ਵੀ ਆ, ਇਹ ਨਹੀਂ ਗੱਲ ਵੀ ਚਲੋ ਆਪਾਂ ਹੁਣ ਫਿਰ ਉੱਥੇ ਕੰਮ ਦਈਏ 2000 ਉਹਨਾਂ ਸਾਈ ਪਾਈ ਆਪਾਂ ਨੂੰ।
ਹਾਂ, ਪੂਰੀਆਂ ਆਪਾਂ ਮਤਲਬ ਕਿ ਪੂਰਾ ਜੋੜ ਮੇਲਾ ਲਾ ਲਿਆ ਵੀ
ਹਾਂ, ਕੈਲਕੂਲੇਸ਼ਨ ਹੀ ਕੱਢਤੀ
ਹਾਂ
ਕੈਲਕੂਲੇਟਰ ਤਾਂ ਹੀ ਆ ਵੀ ਕੈਲਕੂਲੇਟਰ ਕੱਢ ਲਾ।
ਆਪਦੀ। ਹਾਂਜੀ ਹਾਂ, ਕੈਲਕੂਲੇਟਰ ਕੱਢਤਾ ਮੈਂ ਤਾਂ ਹੀ ਕਢਾਤਾ ਵੀ ਨਹੀਂ ਫਾਇਦਾ ਨਹੀਂ ਕੋਈ।
ਹਾਂਜੀ ਹਾਂਜੀ, ਚਲੋ ਐਰ ਕੀ ਪੂਰੇ ਪੂਰੇ ਇਹ ਚੋਂ ਕਰਨੇ ਆ, ਮੈਂ ਤੁਹਾਨੂੰ ਕਹੀਏ ਤੁਹਾਨੂੰ ਵੀ ਪਤਾ, ਚਲੋ ਮੈਂ ਉੱਚੇ ਮੁੱਲ ਦੀ ਆਈ ਸੀ,
ਹਾਂ, ਚਲੋ ਹੁੰਦਾ ਹੀ ਆ। ਲਓ ਦੋਸਤੋ, ਕਿਸੇ ਵੀਰ ਦਾ ਕੋਈ ਸਾਈ ਬਿਆਨਾ ਵੀ ਆਇਆ ਸੀ, ਜੋ ਪਿੱਛੇ ਪਾਇਆ ਰੇਟ ਉਹਦੇ ਚੋਂ ਤੋੜ ਕੇ ਤਾਂ ਦੇ ਰਹੇ ਨੇ ਵੀ ਚਲੋ ਕੋਈ 10 ਕੁ ਦਿਨ, ਚਲੋ 8 ਕੁ ਦਿਨ ਪਸ਼ੂ ਚੋਇਆ ਵੀ ਆ ਤੇ 2000 ਉਹ ਵੀ ਖੰਡ ਆਇਆ, ਤੇ ਫਿਰ ਵੀ ਕਿਸੇ ਵੀਰ ਨੂੰ ਚਲੋ ਕੋਈ 10 ਕੁ ਦਿਨਾਂ ਤੋਂ ਬਾਅਦ ਇਹ ਨਹੀਂ ਹੈਗਾ ਪਸ਼ੂ ਵਧਾ ਦਿੱਤਾ ਜਾਵੇ।
ਚਲੋ ਕਿਸੇ ਵੇਲੇ ਚੱਲਦਾ ਹੀ ਆ ਸੰਧੂ ਸਾਹਿਬ। ਸੰਧੂ ਸਾਹਿਬ ਵੇਖੋ ਫੰਡਾ ਪਾਈ ਫੇਰ ਵੀ ਮਾਇਆ ਦਿੱਤਾ, ਚਲੋ ਜੇ ਸਾਹ ਕਰ ਲਏ ਤੇ ਦੁੱਧ 14 ਕਿਲੋ ਚਵਾ ਦੋਗੇ ਜੇ ਕੋਈ ਸੇਵਾ ਕਰ ਲੈ ਫੁੱਲ ਜਾ ਕੇ।
ਹਾਂ, ਨਹੀਂ ਚੰਗੀ ਆ, ਥੱਲੇ ਲੇਵੇ ਬਹਾਨੇ ਦੀ ਤਸੱਲੀ, ਖੁੱਲਾ ਖਾਲਾ ਚੰਗਾ ਭਾਂਡਾ
ਬਹੁਤ ਜ਼ਿਆਦਾ ਖੁੱਲੀ
ਉਹਨਾਂ
ਸੋਹਣਾ।
ਖਾਲੀ, ਹਾਂਜੀ ਬਹੁਤ ਸੋਹਣੀ ਖੁੱਲੀ ਹੈ।
ਸੰਧੂ ਸਾਹਿਬ ਗਾੜ ਉਨੀ ਪਛਾੜ ਆ,
ਤੇ ਇਹ ਦੋਸਤੋ 99,000 ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ, 89,000 ਦੀ। ਤੇ ਬਾਕੀ ਪਸੰਦ ਆਊਗੀ, ਮੈਂ ਦੁੱਧ ਚੰਗਾ ਖਾਸਾ ਕਰਮ ਵਾਲੀ ਥੱਲੇ ਦੱਸ ਰਿਹਾ ਵੀਰ ਉਹਨਾਂ ਜਿਹੜਾ ਤੁਸੀਂ ਚੋ ਲੈਣਾ।
ਐ ਕਾਗਜ਼ਾਂ ਦੀ ਪਤਲੀ ਚਮੜੀ ਸੰਧੂ ਸਾਹਿਬ ਵੇਖੋ।
ਹਾਂ, ਚੰਗੀ ਆ ਮੈਂ ਸਾਰੀ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ। ਅੱਛਾ ਹਰਜੀਤ, ਇੱਕ ਆਪਣੇ ਕੋਲ ਲਾਸਟ ਦੇ ਵਿੱਚ ਆ
ਇਹ ਆ ਗਈ ਨੂਰਾ।
ਇਹ ਤੋਹਫਾ
ਨੂਰਾ।
ਆ
ਹਾਂ ਨੂਰਾ
ਹਾਂ, ਅੰਡੇਮਾਨ ਨਿਕੋਬਾਰ ਤੋਂ ਆਈ ਹੈ।
ਇਹਦਾ ਨਾਂ ਨੂਰਾ ਜੀ। ਅੰਡੇਮਾਨ ਨਿਕੋਬਾਰ ਤੋਂ ਆਈ ਆ। ਇਹ ਗੱਲ ਇਦਾਂ ਵੀ ਜਿਹੜਾ ਚਾਰੇ ਲੈ ਉਹ ਆਪਾਂ ਦਿੱਤੀ ਆਫਰ ਪੀਲੀ ਦੀ ਵੀ ਚੌਂ ਨਾ ਫ੍ਰੀ।
ਅੱਛਾ, ਆ ਲੈ ਗਿਆ ਕੋਈ ਕਿ ਨਹੀਂ?
ਨਹੀਂ ਖੜੀ ਨਹੀਂ ਕਿਸੇ ਨੇ,
ਨਹੀਂ ਖੜੀਆਂ ਨਹੀਂ ਕਿਸੇ ਨੇ, ਕੱਲੀ ਕੱਲੀ ਖੜਦੇ ਰਹੇ ਵੀਰ।
ਅੱਛਾ, ਕੱਲੀ ਕੱਲੀ।
ਕੱਲੀ ਕੱਲੀ ਵਾਲੇ ਆਉਂਦੇ ਨੇ ਵੀਰ ਮੇਰੇ, ਤੁਹਾਨੂੰ ਪਤਾ ਵੀ ਪੰਜ ਜਿੰਨੇ ਖੜਨੇ ਵੱਡਾ ਦਿਲ ਕੱਢ ਕੇ ਖੜਨੇ ਪੈਣੇ ਆ,
ਆਹੋ
ਹਾਂ
ਤੇ ਫਿਰ ਉਹ ਨਾਲ ਫ੍ਰੀ ਵੀ ਦੇਣੀ ਹੈ।
ਹਾਂ, ਉਹ ਭਾਊ ਨੋਖ ਆਉਂਦਾ ਖਰਬੂਜਾ ਜਿਹੜਾ ਦਿਲ ਕਰਨਾ ਪੈਂਦਾ।
ਆ ਵਾਸਾ ਜੀ ਪੱਗਾ ਆਪਾਂ ਸੰਧੂ ਸਾਹਿਬ ਜਿਹੜਾ
ਹਾਂ
ਹਾਂ ਹਾਂ
ਡੰਗਰ ਲਈਏ ਨਾ, ਜਦੋਂ ਅਗਲਾ ਮੰਗਦਾ ਨਾ, ਜਿਵੇਂ ਉਹ ਪਰਲੀ ਮੱਝ ਦਾ 1.5 ਲੱਖ ਰੁਪਏ ਮੁੱਲ ਕੀਤਾ ਹੈ, ਤੇ ਜਦੋਂ ਆਪਾਂ ਵੀ ਪੈਸੇ ਲਾਏ ਆ ਤੇ ਲੱਤਾਂ ਭਾਰ ਨਹੀਂ ਝੱਲਦੀਆਂ ਵੀ ਇਹ ਲਾਉਣ ਲੱਗੇ ਆ।
ਹਾਂ ਵੀਰ, ਆਪਾਂ ਨੂੰ ਪਤਾ ਹੀ ਯਾਰ 5-4 ਲੱਖ ਦਾ ਮਾਲ ਆ, ਉਹ ਫ੍ਰੀ ਲਿਜਾਂਦੇ ਲਿਜਾਂਦੇ ਕਿਹੜਾ 5-4 ਲੱਖ ਲਾਵੇ।
ਹਾਂ ਹਾਂ ਬਸ ਬਸ, ਨਹੀਂ ਚਲੋ ਵੀ ਕਲੋਲਾ ਹੀ ਆ ਜੀ ਆਪਾਂ ਕਿਹੜਾ, ਚਲੋ ਗੱਲ ਇਦਾਂ ਵੀ ਸੰਧੂ ਸਾਹਿਬ
ਤੇ ਚਲੋ ਜਿਵੇਂ ਜਿਵੇਂ, ਹਾਂ ਸਹੀ ਹੈ ਜੀ, ਸਹੀ ਹੈ, ਮੋਲਣ ਵਾਲੀ ਚੀਜ਼ ਹੈ
ਸੰਧੂ ਸਾਹਿਬ ਹਾਸੇ ਮਖੌਲ ਵੀ ਚਾਹੀਦਾ ਮਾੜਾ ਮੋਟਾ ਸੰਧੂ ਸਾਹਿਬ,
ਹਾਂ ਇਹ ਸੂਈ ਨੂੰ ਅੱਜ ਹੋ ਗਿਆ ਜੋ ਚੌਥਾ ਦਿਨ, ਇਹਦੇ ਮਗਰ ਜੇ ਕੱਟੀ ਥੋੜੀ ਬੈਠੀ ਕੱਟੀ, ਚੌਥਾ ਦਿਨ ਆ, ਬੌਲਿਓਂ ਕੱਲ ਦੀ ਇਹ ਛੱਡ ਗਈ ਬੌਲਾ।
ਬਿਲਕੁਲ। ਅੱਛਾ, ਹਾਂਜੀ, ਹਾਂ ਨਾ
ਹੁਣ ਕੋਈ ਕੱਚਾ ਦੁੱਧ ਲਾ ਲੇ, ਉਹ ਕੁਛ ਵੀ ਲਾ ਲੇ, ਇਹਦੇ ਥੱਲੇ ਆਊਗਾ 8-9 ਲੀਟਰ।
ਹਾਂ, 8-9 ਲੀਟਰ, ਠੀਕ ਹੈ ਜੀ।
ਹਾਂ ਬੱਚੇ ਦਾ ਪਾ ਗਿਆ।
ਤੇ ਜਿਹੜਾ ਚਵਾ ਦੇਣਾ ਸੰਧੂ ਸਾਹਿਬ ਆਪਾਂ
ਚੌਂਕ ਦਿਨਾਂ ਦੀ ਸੂਈ ਆ, ਤੀਜਾ ਕਿ ਚੌਥਾ ਸੂਆ ਦੱਸਿਆ ਜੀ?
ਹਾਂ ਨਹੀਂ ਇਹ ਸੰਧੂ ਸਾਹਿਬ ਆਪਣਾ ਸੂਆ ਭਾਵੇਂ ਦਹਾਵਾਂ ਲਾਵੇ ਕੋਈ,
ਚੌਥਾ ਹੋਊ ਸਾਹਿਬ,
ਹਾਂ
ਇੱਥੇ ਵੀਰ ਨਾ ਫੇਸਬੁੱਕ ਤੇ ਵਿਦਵਾਨ ਵੜੇ ਆ, ਸਿਆਣੇ ਜ਼ਿਆਦੇ ਬੈਠੇ ਫੇਸਬੁੱਕ ਤੇ।
ਹਾਂ
ਇੱਥੇ ਦੁੱਧ ਮੱਝ ਪਾਤੀ ਆਪਾਂ ਇੱਕ ਨੰਬਰ ਤੇ 18 ਲੀਟਰ ਵਾਲੀ 20 ਲੀਟਰ ਵਾਲੀ, ਲੈ ਇਹ ਥੋੜੀ ਦਿੰਦੀ 18-20 ਲੀਟਰ, ਇਹ ਇਹਦੇ ਗੜੇ ਨਿਕਲੇ ਆ।
ਹਾਂ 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 ਹੂੰ ਹੂੰ
ਮਾਂ ਨੂੰ ਪਤਾ ਸਾਡੇ ਘਰੇ ਘਰੇ ਮੱਝਾਂ ਨਹੀਂ ਬੱਧੀਆਂ, ਲੈ ਆਹ ਮੱਝ ਬੱਧੀ ਆ। ਮੇਰਾ ਚੈਲੰਜ ਆ, ਜਿਹੜਾ ਮਰਜ਼ੀ ਵੀਰ ਆ ਕੇ ਚੋਲੇ, 4 ਮਹੀਨਿਆਂ ਦੀ ਮੱਝ, 4 ਮਹੀਨਿਆਂ ਦੀ ਗੱਭਣ ਆ ਤੇ 10 ਮਹੀਨੇ ਦੀ ਮੱਝ ਸੂਈ ਆ, 13 ਲੀਟਰ ਦੁੱਧ ਤੇ ਐ ਵੇਲੇ ਆ।
ਹੂੰ
ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ 19 ਲੀਟਰ ਤੇ ਮੇਰੇ ਘਰ ਚੱਲੀਏ,
ਹੂੰ
ਸ਼ਰਤ ਨਾਲ ਜਵਾ ਦਾਂਗੇ, ਸ਼ਰਤ ਇੱਥੇ ਰੱਖ ਲੈ ਇੱਕ ਬੰਨੇ,
ਤੇ ਜੇ ਬੂਥਾ ਬੱਧਾ ਹੋਵੇ ਸੰਧੂ ਸਾਹਿਬ ਤਾਂ ਨੂੰ ਡੰਗਰ ਦਾ ਕਰਕੇ ਉਹਨੇ ਕਹਿਣਾ ਵੀ ਉਹ 19 ਲੀਟਰ ਫੇਰ ਤਾਂ ਬਾਈ ਨਹੀਂ ਦਿੰਦੀਆਂ।
ਬਿਲਕੁਲ ਬਿਲਕੁਲ, ਨਹੀਂ ਦਿੰਦੀ, ਸਹੀ ਹੈ।
ਹਾਂ ਤੇ ਬਾਕੀ ਨਾ ਇਹ ਜਿਵੇਂ ਸਾਡਾ ਜਵਾਕ ਪਾਉਣ ਡਿਆ ਸਵੇਰੇ ਹੁਣੇ ਆਪਣਾ ਥਾਲੀ 'ਚ ਵਾਂਡੇ ਦਾ ਨਹੀਂ ਦਿੰਦੀਆਂ, ਇਹਦੇ
ਹਾਂ,
ਉਹਦੇ
ਬਾਟਿਆਂ ਨਾਲ ਪੈਂਦਾ।
ਬਾਟਿਆਂ ਨੂੰ
ਕੌਲੀਆਂ ਨਾਲ ਪਾਉਣ ਡਿਆ
ਹਾਂਜੀ
ਬਿਲਕੁਲ ਬਿਲਕੁਲ। ਲਓ ਦੋਸਤੋ, ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲੈ, ਚੌਥਾ ਮੰਨ ਲੈ, ਤੇ ਉਹਦੇ ਮਗਰ ਕੋਈ ਜੰਗ ਨਹੀਂ ਗਈ ਕਿਸੇ ਭਰਾ ਦੀ, ਠੀਕ ਆ ਜੀ।
ਪੰਜ ਪੰਜਵਾਂ ਸੰਧੂ ਸਾਹਿਬ ਮੰਨ ਲੈ
ਉਹ ਆਪਦੀ ਸਮਝ ਤੁਸੀਂ ਵੇਖਣੀ ਹੁੰਦੀ ਆ। ਤੇ 4 ਦਿਨਾਂ ਦੀ ਸੂਈ ਆ ਤੇ ਦੁੱਧ 9 ਲੀਟਰ ਚਵਾ ਦਾਂਗੇ ਕਿ 8?
8 ਤੋਂ 9।
8 ਸੰਧੂ ਸਾਹਿਬ।
8।
ਠੀਕ ਆ, ਲਿਆਓ ਵੀਰ ਕੱਢ ਕੇ ਬਾਹਰ ਵੀ ਤੋੜ ਕੇ ਦਿਖਾ ਦਈਏ। ਤੇ ਚੋਣ ਜਾਣ ਦੀ ਆਪਣੇ ਹੱਥੀਂ ਚੋਈ ਐ ਪੂਰੀ ਚੰਗੀ ਸਾਫ ਸੁਥਰੀ।
ਇਹ ਸੰਧੂ ਸਾਹਿਬ ਜ਼ਿਆਦਾ ਨਾਪਾਂ ਦੀ ਲੋੜ ਨਹੀਂ ਪੈਂਦੀ ਸਾਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ, ਚੋਣ ਪੈ ਪੂਰੀ ਫੁੱਲ ਸਾਫ।
ਲਓ ਵੀ ਭਰਾਵੋ, ਠੀਕ ਆ ਜੀ। ਤੇ ਚੋਣ ਚਾਣ ਵਾਲੇ ਪਾਸਿਓਂ ਖਰੀ ਆ, ਕਰਮਾਂ ਵਾਲੀ ਹੈ ਵੀ ਇੱਕ ਰੰਗ ਹੀ ਆ, ਪਤਲੀ ਚਮੜੀ ਆ। ਤੇ ਇਹ ਵੀ ਜਿਹੜਾ ਦੋਸਤੋ ਅੱਜ ਗਿਫਟ ਹੀ।
ਬਾਕੀ ਸੰਧੂ ਸਾਹਿਬ ਥੋੜੀ ਜਿਹੀ ਲੱਕਾ ਲੱਗਾ ਸੂਸ ਵਾਲੇ ਵਿੱਚ ਕਰਕੇ, ਮੱਝ ਉਹਦਾ ਜੰਮੀ ਪਲੀ ਆ।
ਹਾਂ, ਲਓ ਜੀ, ਆਹ ਬਾਡੀ ਸਟਰਕਚਰ ਆ, ਠੀਕ ਆ ਜੀ। ਸਿੰਗ ਪਹਿਲਾਂ ਆਪਾਂ ਜ਼ਿਕਰ ਕਰਤਾ ਸੀਗਾ, ਜਿਵੇਂ ਥੋੜਾ ਜਿਹਾ ਬੈਕ ਸਾਈਡ ਨੂੰ ਪਛਾਣ ਨੂੰ ਸਿੰਗ ਆ। ਤੇ ਫਿਲਹਾਲ ਵਾਜਬ ਤੇ ਬਿਲਕੁਲ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਮਿਲ ਜੂਗੀ। ਸੋ ਜਿਹੜੇ ਵੀਰ ਨੇ ਦੋਸਤੋ ਕਈ ਵਾਰ ਚੰਗੇ ਪਸ਼ੂ ਤੁਹਾਨੂੰ ਖਰੀਦਣਾ, ਚੰਗੇ ਪੈਸੇ ਲਾਉਣ ਵਾਲੇ ਵੀਰ ਵੀ ਹੈਗੇ।
ਚਲੋ ਵੀਰ ਭਰਾ ਕੋਈ ਚਲੋ ਆਪਣਾ ਮਤਲਬ ਬੰਦਾ ਵੀ ਲੈਂਦਾ ਵਾ, ਚਲੋ ਦੁੱਧ
ਹਾਂ ਹਾਂ, ਆ ਦੁੱਧ ਨੂੰ ਚੰਗੀ ਹੈ ਤੇ ਜ਼ਿਆਦਾ ਨਹੀਂ ਦੋਸਤੋ। ਹੁਣ 8 ਕਿਲੋ ਜਿਹੜਾ ਤੁਸੀਂ ਚੋ ਕੇ ਲੈ ਕੇ ਜਾਓਗੇ, ਅੱਗੇ ਕੋਈ ਸੇਵਾ ਤੇ ਡਿਪੈਂਡ ਆ, ਕੋਈ ਕਿਲੋ ਖੰਡ ਵਧਾ ਲੇ ਕੋਈ ਵੀਰ, ਹਨਾ। ਲਓ ਜੀ, ਠੀਕ ਆ ਜੀ। ਸੋ ਇਹਦੇ ਮਗਰ ਕੀ ਦੱਸਿਆ ਬੱਚਾ?
ਕੱਟੀ ਆ ਜੀ ਇਹਦੇ ਮਗਰ, ਦੂਜੀਆਂ ਦੋ ਮਗਰ ਕੱਟੇ ਸੀ, ਇਹਦੇ ਮਗਰ ਕੱਟੀ ਆ ਜੀ।
ਕੱਟੀ ਆ। ਹਾਂ ਹਰਜੀਤ, ਆ ਖੜੀ ਹੈ ਇੱਧਰ ਹੀ, ਆ ਬੈਠੀ ਹੈ।
ਥੱਲੇ ਬੈਠੀ ਸੰਧੂ ਸਾਹਿਬ। ਹਾਂਜੀ, ਬੈਠੀ ਕੱਟੀ ਇਹਦੇ ਮਗਰ।
ਲਓ ਦੋਸਤੋ, ਇਹ ਕੱਟੀ ਆ ਇਹਦੇ ਮਗਰ। ਬੱਚੇ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਹੀ ਦਿੱਤੇ ਨਾਲ। ਸੋ ਸੂਆ ਵੀ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਕੋਈ ਹਫ਼ਤੇ ਦੇ ਹੇਠ ਹੀ ਅੰਦਰ ਬਾਹਰ ਹੀ ਜਿਹੜਾ ਸਮਾਂ ਇਹਨਾਂ ਪਸ਼ੂਆਂ ਨੂੰ ਸੂਇਆਂ ਨੂੰ। ਤੇ ਬੱਚੇ ਤੁਸੀਂ ਵੇਖ ਸਕਦੇ ਬਿਲਕੁਲ ਕੂਲੇ ਆ, ਠੀਕ ਆ ਜੀ। ਕੋਈ ਹਫ਼ਤੇ 5, 7, 8 ਇੰਨੇ ਇੰਨੇ ਦਿਨਾਂ ਦੇ ਵਿੱਚ ਬੱਚੇ ਆ, ਠੀਕ ਆ ਜੀ। ਇਹ ਕੱਟੀ ਹੈ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਮੱਝ ਦਿਖਾਤੀ ਹੈ। ਤੇ ਰੇਟ ਪੁੱਛ ਲਾਂਗੇ ਵੀਰ ਹਰਜੀਤ ਤੋਂ ਵੀ ਕੀ ਡਿਮਾਂਡ ਰਹਿਣ ਵਾਲੀ ਆ, ਕੀ ਮੁੱਲ ਆ, ਠੀਕ ਆ। ਤੇ ਆ ਜਾਓ ਬਾਈ ਹਰਜੀਤ।
ਹਾਂਜੀ ਹਾਂਜੀ, ਆ ਗਈ ਜੀ।
ਹਰਜੀਤ, ਕੀ ਕਰ ਦਾਂਗੇ ਮੁੱਲ ਫਿਰ ਇਹਦਾ ਵੀਰ?
ਸੰਧੂ ਸਾਹਿਬ ਮੁੱਲ ਇਹਦਾ ਆਪਾਂ ਉੜਦੀਆਂ ਲਈ ਆ,
ਆ
ਛੋਟਾ ਜਿਹਾ ਜਿਹੜਾ ਪਹਿਲੇ ਫੋਨ ਤੇ ਹੀ ਜਾਵੇ।
ਨਿਗਾਹ ਜਾਈ ਜਮਾ ਹੀ ਨਿਗਾਹ ਜਾ ਕਰ ਦਈਏ 65 63 62,000 ਦੀ ਮੱਝ ਦੇ ਦਾਂਗੇ।
ਹਾਂ, ਅੱਛਾ ਦੱਸੋ। ਹਾਂ ਹਾਂ ਹਾਂ, ਹੋਰ ਵੀ ਆ ਜਾਓ ਫਿਰ ਥੱਲੇ।
ਹੈ
1000 ਛੱਡਦਾ ਸੰਧੂ ਸਾਹਿਬ 60 ਤੋਂ।
ਹੋਰ
60 ਚ ਹੋਰ ਕਰ ਦੇ।
60,000 ਤੋਂ ਛੋਟ ਹੋਣੀ ਜੋ।
ਅੱਛਾ,
1000 ਛੱਡਿਆ 60 ਤੋਂ।
ਪਹਿਲਾਂ 1000 ਛੱਡ ਦਿੱਤਾ।
1000 ਪਹਿਲੇ 60 60 ਦਾ ਹੀ ਮੈਂ ਕਿਹਾ ਬਾਹਰ ਚੋਂ ਕਰੇ।
ਆਹੋ,
ਨਹੀਂ ਨਹੀਂ, 60 ਜਿਹੜੀ ਗੱਲ ਹੋਈ
ਸੰਧੂ ਸਾਹਿਬ ਹੋਣਾ ਨਾ ਹੀ ਆ,
ਹੈਂ,
ਹੁਣ ਹਾਂ ਨਾ ਇਹ ਸੰਧੂ ਸਾਹਿਬ ਐਵੇਂ ਕਹੀਏ।
ਹੋਣਾ ਨਾ ਹੀ ਆ। ਮੈਂ ਲੱਗੇ ਮੈਂ ਯਾਰ ਆਪਣਾ ਕਾਰਡ ਚੋਂ ਕਹਿਣ ਡਿਆ ਵਾ 59,000 ਦੀ ਆ।
ਅੱਛਾ ਠੀਕ ਆ। ਲਓ ਵੀ 60 ਦੇ ਵਿੱਚੋਂ ਦੋਸਤੋ 1000 ਪਹਿਲਾਂ ਹੀ ਵੀਰ ਨੇ ਮਾਨਤਾਨ ਕਰਦਾ, ਠੀਕ ਆ ਜੀ। ਤੇ ਬਾਕੀ ਵੀਰ ਨੇ ਵੀ ਪੂਰੀਆਂ ਗੁੰਜਾਇਸ਼ਾਂ ਗੁੰਜੂਸ਼ਾਂ ਜੋ ਬਾਟੀ ਕੱਢਤੇ ਵੀ 200 ਨਹੀਂ ਰੱਖਿਆ।
ਐ ਸੰਧੂ ਸਾਹਿਬ ਸਾਰਿਆਂ ਨੇ ਨਸ਼ਾ ਕੱਢ ਕੇ ਇਹਦਾ ਆਪਾਂ ਚਲੋ ਪਾਇਆ ਵਾ।
ਸੰਧੂ ਸਾਹਿਬ 65 70 ਤੋਂ ਥੱਲੇ ਤਾਜ਼ਾ ਡੰਗਰ ਨਹੀਂ ਆਉਂਦਾ। ਮਗਰ ਕੱਟੀ ਆ, ਤਾਜ਼ੀ ਸੂਈ, 9-10 ਲੀਟਰ ਰਮਾਨ ਨਾਲ ਦੁੱਧ ਭਰੂਗੀ।
ਠੀਕ ਆ,
8-9 ਦੇ ਚੱਲਣ ਡਈ ਆ, ਜ਼ਿਆਦਾ ਨਹੀਂ ਆਪਾਂ ਦੇ 10 ਲੀਟਰ, ਮੈਂ ਨਹੀਂ ਕਹਿੰਦਾ ਕਿ 12 ਦਊਗੀ, 10 ਤੇ ਚੱਲੂਗੀ।
ਠੀਕ ਆ ਵੀਰ, ਠੀਕ ਆ, ਠੀਕ ਆ।
ਤੇ 59,000 ਰੁਪਇਆ ਮੁੱਲ ਜਿਹਦਾ। ਹਾਂ,
ਲਓ ਦੋਸਤੋ, ਇਹ ਤੁਹਾਨੂੰ ਲਾਸਟ ਵਿੱਚ ਤੋਹਫਾ ਮਿਲ ਜੂਗਾ 59,000 ਦੇ ਵਿੱਚ, ਸੱਜਰ ਸੂਈ ਮੈਂ ਮਗਰ ਕੱਟੀ ਆ। ਤੇ ਹਰਜੀਤ, ਇੱਕ ਨੰਬਰ ਬੋਲ ਦਈਏ ਭਰਾ।
ਨੰਬਰ ਆਪਣਾ 73475 70164 ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਫਿਲਹਾਲ ਅੱਜ ਇਸ ਕਵਰੇਜ ਵਿੱਚ ਦੋਸਤੋ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਹਾਂ ਹੋ ਜੀ ਬਾਬਾ ਜੀ, ਕਹਿ ਸੁਣਿਆ ਮਾਫ ਜੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।